ਲੋ ਜੀ ਬਾਈ,
ਸਤਿ ਸ੍ਰੀ ਅਕਾਲ ਜੀ।
ਬੰਦਰ ਵੀ ਪਹੁੰਚ ਗਿਆ। ਬਾਪੂ ਆ ਪਾਣੀ ਲਾਉਣਾ ਖੜਾ ਉਧਰ ਪਰ
ਹੂੰ
ਬੂਟਿਆਂ ਚੱਲ ਰਹੀ ਆ ਮੋਟਰ। ਤੇਰੇ ਬੂਟਿਆਂ ਦਾ ਕਿਆ ਬਣਿਆ?
ਅਜੇ ਖੜੇ ਹੋਕਣੇ, ਕਣਕ ਬੀਜਤੀ, ਵਿੱਚ ਪਾਣੀ ਲਾਤਾ, ਦੇਖੀ ਜਾਊਗੀ ਵੇਗੇ ਠੀਕ ਆ, ਨਹੀਂ ਮੈਂ ਕਹਾਂ ਵੇਚ ਦੂੰਗਾ।
ਹਾਂ,
ਹਲੇ ਵੱਧਦਾ ਹੀ ਹੈ।
ਆਹ ਸਾਡੇ ਵੀ ਖੜੇ ਹੀ ਆ ਹਲੇ ਆ।
ਹਾਂ, ਮੋਟੇ ਹੀ ਹੁੰਦੇ ਆ।
ਹੂੰ
ਮੈਂ ਮੰਨ ਕੇ ਨਹੀਂ ਚੱਲਾਂਗੇ ਮਨ ਮਨ ਕੱਲ ਪਾਣੀ ਲਾ ਦਿੱਤਾ, ਮੈਂ ਕਿਹਾ ਦੇਖਿਆ ਮੈਂ ਵੀ ਕਿਤੇ ਜ਼ਿਆਦਾ ਖੜਾ ਖੁੜਾ ਤਾਂ ਨਹੀਂ ਹੈ ਪਾਣੀ ਕਿਤੇ।
ਹੂੰ ਹੈ ਹੀ ਨਹੀਂ, ਲਿਸ ਵੀ ਨਹੀਂ।
ਅੱਛਾ
ਹੂੰ ਖਾ ਗਿਆ ਮਾੜਾ ਮੋਟਾ ਕਿੱਥੇ ਤਾਂ, ਹੁਣ ਨਹੀਂ ਹੈਗਾ।
ਠੀਕ ਹੈ।
ਆਹ ਤੇ ਕਿਹਾ ਜਿਹਾ ਖੜਾ ਬੂਟਾ ਮੂਰੇ, ਇਹ ਜਿਹਾ ਹੋਵੇ ਨਜ਼ਾਰਾ ਆ ਜਾਵੇ।
ਹੂੰ ਹੂੰ ਸਾਰੇ ਆਏ ਹੁਣ।
ਹੂੰ ਅਸੀਂ ਵੀ ਉਹ ਦੋ ਕਿੱਲੇ ਲਾ ਦੇਣੇ ਐਤਕੀ ਹੁਣ ਗੰਨਾ ਬੀਜ ਕੇ ਹੁਣ।
ਅੱਛਾ ਬਸ ਠੀਕ ਹੈ, ਲਾਇਓ ਨਾ ਸਭ ਦੇ।
ਪਹਿ ਇਹਦੇ ਨਾਲ ਫਿਰ ਬਾਪੂ ਨਾਲ ਮੈਂ ਹੋਰ ਸਲਾਹ ਕਰੀ ਤੀ, ਇਹ ਮੰਨਦਾ ਨਹੀਂ ਹੈਗਾ।
ਹਾਂ
ਫਿਰ ਮੈਂ ਇਹਨੂੰ ਕਿਹਾ ਤਾਂ ਕਹਿੰਦਾ ਪੂਰੇ ਬੂਟੇ ਲਾਉਣੇ ਮੈਂ ਐਤਕੀ।
ਹਾਂ,
ਮੈਂ ਫਿਰ ਮੈਨੂੰ ਉੱਥੇ ਗੰਨਾ ਬੀਜ ਲਾਂ ਤੇ ਪੱਟ ਕੇ ਦੁਬਾਰੇ।
ਚੱਲੀਆਂ।
ਹਾਂ, ਮੇਰਾ ਦੇਤਾ ਬੂਟੇ ਫਿਰ ਕਿਵੇਂ?
ਹਾਂ, ਬੂਟੇ ਹਾਂ ਠੀਕ ਹੈ, ਬੂਟੇ ਠੀਕ ਹੈ।
ਹਾਂ, ਬੂਟੇ ਸਾਲਾ ਪੈਸੇ ਨਹੀਂ ਲਾਉਂਦਾ ਕੋਈ।
ਪੈਸੇ ਆਏ ਆ ਇੱਕ ਨਾ ਹੱਸ ਵੀ ਜਿਹੜੇ ਆਪਾਂ ਬੂਟੇ ਵੀ ਟੁੱਟ ਗਏ ਦੁਬਾਰਾ ਫੇਰ ਲਾ ਦੋ, ਉਹ ਸਾਰੇ ਉਹੀ ਬੂਟੇ ਦਿਖੀ ਜਾਂਦੇ ਆ।
ਹੂੰ ਉਹ ਸਾਲਾ ਗਲਤ ਕੰਮ ਆ, ਮੈਂ ਦੇਖ ਲਿਆ, ਉਹ ਨਾ ਲਾਵੇ।
ਹਾਂ, ਹੁਣ ਇੱਕ ਨਾ ਦੇਖ, ਇੱਕ ਦੋ ਤਿੰਨ ਚਾਰ ਜਿਹੜੇ ਬੂਟੇ ਬਰੀਕ ਖੜੇ ਆ, ਸਾਰੇ ਇਹੀ ਮੂਹਰੇ ਦਿਖੀ ਜਾਂਦੇ ਆ।
ਉਹ ਇਹਨਾਂ ਨੂੰ ਫੜਦਾ ਬਾਈ ਠੇਕੇਦਾਰ ਆ ਕਾ। ਮੈਂ
ਤੂੰ ਨਾ ਮੈਨੂੰ ਗੁੱਸਾ ਦਵਾਈ ਜਾਵਾਂ ਗਰਾਸਾ ਪਹਿਲੇ ਨਾ ਆਪਣੇ ਕੋਲ ਬਣਾਉਣ।
ਨਾ ਇਹਨਾਂ 'ਤੇ ਫੇਰ ਦੇ, ਇਹਨਾਂ 'ਤੇ ਗਣਾਸਾ ਫੇਰ ਦੇ।
ਜਿਹੜਾ ਕਹਿੰਦਾ ਜਿਹੜਾ ਕਹਿੰਦਾ ਆ ਬੂਟਾ ਮਾੜਾ ਆ ਬੂਟਾ, ਪਹਿਲੇ ਇਹਨਾਂ ਆਪਣੇ ਗੜਾਸਾ ਕਾ ਮਾੜਾ ਸਾਡਾ ਟਰੇਲਾ ਲਿਆ ਕੇ ਨਾ ਪਹਿਲੇ ਇਹਨਾਂ ਨੂੰ ਵੱਢ ਕੇ ਟਰੇਲੇ 'ਚ ਲੱਦਾ ਹੈ।
ਹਾਂ, ਇਹਨਾਂ 'ਤੇ ਨਾਲੇ ਬਾਲਣ ਬਣ ਜੂਗਾ, ਨਾਲੇ ਬਾਲਣ ਬਣ ਜੂ।
ਹੋਰ ਕੀ
ਅਸੀਂ ਵੀ ਨਹੀਂ ਵੱਢਣੇ, ਭਈਆਂ ਨੂੰ ਕਹਿਣਾ ਵੱਢ ਲਿਆਓ ਜਾਓ।
ਮੈਂ ਕਹਿੰਦਾ ਵੀ ਆ ਵੱਢ ਲਓ,
ਭਈਆ ਨੇ ਕਾਹਦੇ ਵੱਢੂਗੇ, ਆਪ ਨੀ ਵੱਢ ਹੁੰਦੇ।
ਲੈ ਭਈਆਂ ਨੂੰ ਬਾਲਣ ਨਹੀਂ ਦੇਣਾ ਹੈਗਾ ਐਤਕੀ।
ਆ ਵੱਢ ਕੇ ਲੋਟ ਹੈ। ਇੱਕ ਹੀ ਗੰਡਾਸੇ ਦੀ ਮਾਰ ਹੈ ਯਾਰ, ਵੱਢ ਕੇ ਪਰੇਗਾ ਇਹ।
ਜਿਕੜਾ ਹਾ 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 ਹਾਂ
ਆਹ ਦੇਖ, ਅੱਛਾ ਇੱਕ ਆ ਹੋ ਗਿਆ, ਦੋ ਪਰਲੇ ਖੇਲਾਂ ਚ ਹੋ ਗਏ, ਇੱਕ ਉਹ ਪਰਲੇ ਵਾਂ ਸਿਰੇ ਵਾਲਾ ਹੋ ਗਿਆ, ਇਹੋ ਜਿਹੇ ਵੱਢ ਲਓ।
ਹਾਂ ਸਾਹਮਣੇ ਹਾਂ ਇੱਕ ਨਾ ਜਿਹੜੇ ਪਤਲੇ ਪਤਲੇ ਦਸ ਮਿੰਟ ਬਾਅਦ ਖੜਾ ਕੇ ਮਾਰ ਲਏ ਮੈਂ ਕੋਈ ਗੜਾਸਾ ਲੈਣੋਂ ਤਿੱਖਾ ਜਾ ਆਹ
ਹਾਂ, ਬਸ ਬਸ ਬਸ, ਹੋਰ ਕੀ ਆ, ਵੱਢ ਕੇ ਪਰੇ ਕਰੋ।
ਆਏ ਨਾ ਟੱਕ ਕਹੀ ਮਾਂ ਟੱਕ ਜੜ ਸੜਨ ਯਾਰ ਆ ਜਾਣੇ ਤੇ ਇਹਦੇ ਕਿਹੜੇ ਬਾਂਸਲੀ ਮੂਸਲੀ ਬਣੀ ਵੀ ਐ।
ਆ ਜਾਣੀ ਆ ਜਾਣੀ। ਹਾਂ ਹਾਂ ਹਾਂ,
ਇਹੀ ਇਹੀ ਰੜਕੀ ਜਾਂਦੇ ਆ, ਇਹੀ ਰੜਕਦੇ ਆ, ਪਤਾ ਨਹੀਂ ਇਹਨੂੰ ਦਿਖਾਈ ਜਾਂਦਾ ਅਗਲਾ।
ਇਹੀ ਇਹੀ ਲੜਕਦੇ ਐ। ਹਾਂ ਹਾਂ, ਅਲਾ ਕਹਿੰਦਾ ਯਾਰ ਆਹ ਦੇਖ ਬੂਟੇ।
ਨਾਲੇ ਮੈਂ ਕਹੀ ਜਾਂਦਾ ਮੈਂ ਨਹੀਂ ਗਿਣਦਾ ਮੈਂ ਇਹਨਾਂ ਨੂੰ, ਫੇਰ ਵੀ ਉਹਦੇ ਪਰ ਮਫਾੜਨਾ ਜਾ ਕੇ।
ਹਾਂ ਹਾਂ, ਇਹ ਤਾਂ ਹੈ।
ਬਾਈ ਬਹੁਤ ਬੂਟੇ ਆ ਪਰਾਂ,
ਹੋਰ ਪਾਣੀ ਤਸੱਲੀ ਕਰਾਤੀ ਹੈ ਨਾ।
ਪਾਣੀ ਦੀ ਥੱਲੀ ਤਾਂ ਕਰਾਈ ਪਈ ਆ, ਰਾਤ ਦੀ ਚੱਲਦੀ ਐ।
ਅੱਛਾ,
ਇੱਥੇ ਕਿਹੜਾ ਨਿਕਲਣਾ ਪਾਣੀ ਕਿਤੇ ਇਹਨੂੰ।
ਹਾਂ ਇਹ ਤਾਂ ਹੈ।
ਆਏ ਡਾਉ ਪੇ ਮਿੱਟੀ ਲਾਤੀ ਤੀ ਪਰਾਂ ਦੇਖ ਲੈ, ਡੌਲਾਂ ਪੱਕੇ ਵੀ ਆ, ਉਧਰ
ਅੱਛਾ
ਡੱਡੂ ਬੁਲਾਏ ਪਿਆ, ਬੰਦ ਕਰ ਗਿਆ ਸਵੇਰੇ ਛੇ ਵਜੇ।
ਖਾਲਾ ਆਈ ਆ।
ਅੱਛਾ,
ਆਹੋ ਫੇਰ ਚਲਾਤੀ।
ਉਹ ਫੇਰ ਛੱਡ ਦੇ, ਮੈਂ ਹੁਣ ਪਾਣੀ ਪੀ ਲੈ ਕੋਈ ਫੇਰ ਛੱਡ ਇਹਨੂੰ ਚੱਲਦੀ ਜਾਲ 'ਚ।
ਹਾਂ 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 ਹਾਂ, ਨਾਲੇ ਹੁਣ ਛੇਤੀ ਭਰ ਭਰ ਗਿਆ ਬਸ।
ਅਸੀਂ ਕਿਹੜਾ ਕਣਕ ਬੀਜਣੀ ਚ ਵਿਕ ਗਏ ਠੀਕ ਆ, ਨਹੀਂ ਕਣਕ ਤਾਂ ਬੀਜਣੀ ਉਹਨਾਂ ਦਾ ਖਰਚਾ ਆ ਜਾਂਦਾ ਸਾਲਾ।
ਅੱਛਾ,
ਕਣਕ ਬੀਜ ਕੇ ਕਿਆ ਕਰੂੰਗਾ ਤੂੰ?
ਹਾਂ ਇਹ ਤਾਂ ਹੈ।
ਹੋ ਗਈ ਇਹ ਗੱਲ ਐ।
ਹਾਂ ਠੀਕ ਹੈ।
ਦਸ ਹਜ਼ਾਰ ਰੁਪਇਆ ਭਈਏ ਲੈ ਜਾਂਦੇ ਆ, ਵੀਹ ਹਜ਼ਾਰ ਦੀ ਕਣਕ ਹੁੰਦੀ ਆ।
ਹੂੰ ਹੂੰ, ਮੈਂ ਕਿਹਾ ਜਵੀ ਜੁਵੀ ਗੇਰ ਦੇਵੇ ਫਿਰ ਮਾੜੀ ਮੋਟੀ,
ਚੱਲ ਦੇਖ ਲੂੰਗੇ ਬਾਅਦ ਮਾਂ, ਹਲੇ ਦੇਖਦੇ ਆ।
ਗੱਬੇ ਗੱਬੇ ਜੇ ਗੇਰ ਦੇਵੇ ਜਵੀ ਜੀ, ਨਾਲੇ ਬਾਨੇ ਕਾ ਪਾਣੀ ਲੱਗੀ ਜਾਂਦਾ।
ਜੇ ਵਿਕ ਗਏ ਠੀਕ ਆ, ਨਹੀਂ ਪਏ ਰਹਿਣ ਦੇਣੇ ਆ
ਇੱਕ ਭਈਆ ਰੱਖ ਕੇ ਨਾ, ਮੈਂ ਭਈਆ ਰੱਖ ਕੇ ਨਾ ਸਫਾਈ ਕਰਾਣੀ ਵਿੱਚ ਐਨ, ਉਹਨਾਂ ਨੂੰ ਕਹਿਣਾ ਗੱਭੇ ਨੂੰ ਛੱਡ ਦੋ ਟਕ ਟਕ ਚੱਕ ਕੇ,
ਇਹ ਸਫਾਈ ਕਰਾ ਦੇ ਇੱਕ ਵਾਰ। ਹਾਂ ਬਸ ਬਸ ਬਸ,
ਬਸ।
ਠੀਕ ਨੀ ਗੱਲ?
ਫੇਰ ਬਾਹ ਕੇ ਬਚੋ, ਫੇਰ ਪਾਣੀ ਭਰ ਦਿਓ।
ਫੇਰ ਪਾਣੀ ਭਰ ਦੇਣਾ। ਹੁਣ ਜਿੱਦਣ ਬੱਤ ਆ ਗਏ ਇਹ ਜਿਹੜੀ ਪਿਛਲਾ ਡੌਲਾ ਭਈਆ ਰੱਖਣਾ ਇੱਕ, ਉਹਨੂੰ ਕਹਿਣਾ ਇੱਕ ਟੱਕ ਉੱਥੇ ਮਾਰ ਪਜਾਲੇ, ਇੱਕ ਇੱਧਰ ਮਾਰ, ਬੱਟਾ ਸਾਫ਼ ਕਰਕੇ ਵਿੱਚੇ ਕੱਕ ਕੰਡਾ ਸੁੱਕ ਜਾਣਾ ਫਿਰ ਐਨ।
ਬਸ ਬਸ, ਹਾਂ ਹਾਂ ਹਾਂ, ਬਸ ਬਸ ਠੀਕ। ਫੇਰ ਸੋ ਐਂ ਵੀ ਸੁਥਰਾ ਲੱਗਦਾ ਹੈ ਨਾ।
ਸਾਫ਼ ਹੋ ਜਾਣਾ ਖੇਤ ਨੇ।
ਜੀ ਤਾਂ ਨਹੀਂ
ਹਾਂ ਖਬਰੇ ਬੂਟਾ ਮੋਟਾ ਹੀ ਲੱਗਣ ਲੱਗ ਜਵੇ ਫਿਰ।
ਹਾਂ, ਫਰਕ ਪੈ ਜਾਂਦਾ
ਉਹ ਬੂਟਾ ਦਾ ਬਹੁਤ ਮੋਟਾ ਨਖਰੇ ਕਰਦੇ ਆ।
ਬੂਟਾ ਬੂਟਾ ਬਿੰਦਰ ਮੇਰੀ ਗੱਲ ਸੁਣ ਲੈ, ਥੋੜਾ ਮੋਟਾ ਯਾਰ।
ਨਾ। ਬੂਟੇ ਦਾ ਵਿੱਚ ਤਾਂ ਵਧੀਆ, ਬਹੁਤ ਵਧੀਆ ਏ।
ਤੈਨੂੰ ਪਰਾਂ ਬੂਟਾ ਦਿਖਾ ਕੇ ਲਿਆਉਂਦੇ, ਖੜ ਜਾ ਚੱਲ ਪਰਾਂ ਬੂਟਾ ਦੇ ਕੇ ਆ ਜਾ।
ਹਾਂ ਹਾਂ, ਦੇਖਦੇ ਮੈਂ ਉਦੋਂ ਦੇਖੀ ਨਹੀਂ ਆਏ।
ਤੂੰ ਦੇਖ ਆਇਆ ਪਹਿਲਾਂ
ਹਾਂ ਹਾਂ, ਸਾਰੇ ਮੈਂ
ਫੇਰ
ਬੂਟਾ ਮਾੜਾ ਥੋੜੋ ਯਾਰ, ਉਹ ਬੂਟੇ ਨਾਲ ਤਾਂ ਚੰਗਾ ਬੂਟਾ ਇਹ।
ਘੁੰਮ ਗਏ, ਉਹੀ ਗੱਲ ਹੈ।
ਉਹ ਬੂਟਾ ਦਾ ਰੇਤੇ ਨਾਲ ਵਧੀਆ ਬੂਟਾ ਹੈ।
ਹੁਣ ਆ ਦੇਖ, ਉਰੇ ਤੇ ਦੇਖ ਚਾਚੇ, ਜਿਹੜੇ ਆਹ ਬੂਟੇ ਖੜੇ ਆ ਸਾਰੇ ਮੋਟੇ ਲੱਗਦੇ ਆ।
ਹਾਂ ਦੇ ਤਾਂ
ਆ ਵਿੱਚ ਦੋ ਬੂਟੇ ਜਿਹੜੇ ਛੋਟੇ ਛੋਟੇ ਲੱਗਦੇ ਆ, ਉਹ ਵੀ ਸਾਰੇ ਦਿਖੀ ਜਾਂਦੇ ਆ।
ਉਹ ਸਾਲੇ ਉਹ ਸਾਲੇ ਅੱਖਾਂ ਵੱਜਦੇ ਆ ਹੈ।
ਹਾਂ, ਇਹਨਾਂ ਕੋ ਫੇਰ ਗੜਾਸਾ ਜਦੋਂ ਬੱਸ ਆ ਗਿਆ ਨਾ ਖੇਤ, ਇਹਦੇ ਬਾਲਣ ਬਣਾ
ਕਰਦਾ ਇਹਦਾ ਕਰਦੇ ਗੱਲ।
ਨਾ ਨਾ ਠੀਕ ਹੈ।
ਆ, ਚੰਗਾ ਚੁੰਗਾ ਜੇ ਵਿੱਚੇ ਖੰਡਾ ਦੀ, ਬਾਕੀ ਡੰਡੇ ਡੰਡੇ ਲੈ ਜਾ।
ਨਾਲੇ ਕਹਿੰਦੇ ਬਾਰਾਂ ਇੰਚੀ ਓਵਰ 'ਚ ਚੱਲ ਜਾਂਦਾ
ਦੇਖੋ ਜੀ, ਮੇਰੀ ਗੱਲ ਸੁਣ ਲੈ ਇੱਕ।
ਪਤਾ ਨਹੀਂ, ਅੰਡਰ ਮੈਂ ਜਾਂਦਾ ਦਸ ਇੰਚੀ।
ਨਾ ਆਪਦੇ ਅੰਡਰ 'ਚ।
ਹੈ ਬਈ,
ਹਾਂ
ਹੂੰ
ਇੱਕ ਗੱਲ ਹੈਗੀ ਐ,
ਹਾਂ
ਝੋਟੇ ਨੇ ਨੁਕਸਾਨ ਵੀ ਬਹੁਤ ਕਰਿਆ।
ਹਾਂ ਹਾਂ।
ਜਿਹੜਾ ਝੋਟੇ ਨੇ ਤੋੜਿਆ, ਦੋ ਬਰਾਬਰ ਹੀ ਚਲੇ ਗਏ ਜਿਹਦੀ ਸਾਲੇ ਲੜੇ ਜਿਹਨਾਂ ਨੇ ਸਾਲੇ ਨੇ ਹੋਣਾ ਹੈ।
ਅੱਛਾ,
ਆ ਆ ਵੀ ਝੋਟੇ ਨੇ ਤੋੜਿਆ ਪਿਆ, ਦੋ ਚਲੇ ਗਏ ਸਾਲੇ ਬਰਾਬਰੇ।
ਅੱਜ ਫੇਰ ਇਦਾਂ ਥੱਲੇ ਫੜਾ ਫੁੱਟ ਗਿਆ ਤੁਹਾਡਾ।
ਆ ਥੱਲੇ ਦੇ ਬਣਾ ਕੇ ਫੁੱਟ ਕੇ ਦੋ, ਜਿਹੜਾ ਦੋ ਇੱਕ ਸਾਰ ਖੜੇ ਆ।
ਹੂੰ ਦੋ ਇੱਕੇ ਸਾਰ ਖੜੇ ਦੇ ਲੈ। ਇਹ ਹੁਣ ਇੱਕ 'ਚ ਥੋੜੋ ਗਿਣੂਗੇ ਯਾਰ ਅਸੀਂ, ਇਹ
ਆਏ ਦੋ
ਹਾਂ ਹਾਂ ਹਾਂ
ਦੋ 'ਚ ਗਿਣਦੇ।
ਐ ਐ ਨੂੰ ਤੂੰ ਇੱਕ ਚ ਗਿਣੂਗਾ, ਤਿੰਨ ਖੜੇ ਆ ਇੱਕ ਪਰ ਇੱਕ
ਹਾਂ ਹਾਂ।
ਖਾ ਦੇ ਆ ਦੇ ਖੜੇ ਕਹੇ ਤਿੰਨ ਇੱਕ ਸਾਰ ਦੇ।
ਪਰ ਤਿੰਨ ਖੜੇ ਆ। ਤਿੰਨੇ ਸਾਲੇ ਕਾਮਯਾਬ ਹੈ। ਜੜਬਾ ਜੁੜਬਾ ਜੁੜਬਾ।
ਚਾਚੀ, ਜਿਹੜੇ ਮੈਂ ਕਹਿੰਦਾ ਖੇਤ ਚ ਕਹਣਾ ਇਹ ਮੈਂ ਤੁਸੀਂ ਦੁਬਾਰਾ ਲਾਉਣੇ ਹੋਣ, ਮੈਂ ਕਹਿੰਦਾ ਬੜਾ ਬਈ ਉੱਪਰ ਤੇ ਹਲੇ ਉੱਥੇ ਤੇ ਫੇਰ ਫੁੱਟੇ ਆਉਣਾ।
ਹਾਂ, ਕੋਈ ਤਾਂ ਉੱਪਰ ਤੇ ਬਣਾਉਣ ਦੀ ਲੋੜ ਨਹੀਂ ਇਹਨੂੰ।
ਹਾਂ,
ਇਹ ਹੁੰਦਾ ਟਾਈਮ।
ਅੱਛਾ,
ਜੇ ਆਪਾਂ ਨਾ ਇਹਨੂੰ ਮੰਨ ਕੇ ਚੱਲ ਵੀ ਆਪਾਂ ਨੇ ਕਣਕਾਂ ਵਢਾਤੇ, ਇਹ ਕਣਕ 'ਚ ਜ਼ਿਆਦਾ ਨਾ ਕਣਕ ਵਾਲੀ ਜਿਹੜੀ ਫੋਟ ਹੈ, ਇਹ ਪੂਰੀ ਫੁੱਟਦੀ ਹੈ।
ਹਾਂ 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 ਹਾਂ, ਠੀਕ ਹੈ।
ਇਹਨਾਂ ਨੇ ਆਪਣੇ ਆਪੇ ਫੁੱਟਣਾ ਧੰਨ ਪ੍ਰਸਾਦ 'ਚ।
ਹਾਂ ਹਾਂ ਹਾਂ।
ਉਹ ਭਾਈ ਉੱਥੇ ਅਸੀਂ ਦੇਖਿਆ ਨਹੀਂ ਚੱਲੀਆਂ, ਸਾਢੇ ਛੇ ਲੱਖ ਰੁਪਏ ਦੀ ਤਿੰਨ ਸਵਾ ਕੁ ਤਿੰਨ ਵਿੱਘੇ ਜਗ੍ਹਾ ਹੀ ਪਟਾ ਗਿਆ ਉਹ।
ਆਵਾ ਤੈਨੂੰ ਵੀ ਕਿਤੇਗਾ
ਤੇ
ਚਾਰ ਚਾਰ
ਸਾਲੇ ਚਾਰ ਚਾਰ ਪੰਜ ਪੰਜ ਇੱਕ ਨਾ ਹੋ
ਹੁਣ ਉਹੀ
ਇੱਕ ਇੱਕ ਸਾਰ ਦੇ।
ਗਿਆ, ਇੱਕ ਨਾ ਜੋੜੇ ਖੜੇ ਆ।
ਦੇਖ ਲੈ, ਹੁਣ ਆਹ ਬੂਟੇ ਹੁਣ ਤਿੰਨੇ ਮਾੜੇ ਕਿਤੇ, ਤਿੰਨੇ ਦੇ ਇੱਕ ਜਗ੍ਹਾ ਹੀ ਖੜੇ ਤਿੰਨੇ ਬੂਟੇ।
ਲੈ ਪੂਰੇ ਐ, ਤਿੰਨੇ ਓਵਰ 'ਚ ਖੜੇ ਆ ਇਹ,
ਹੂੰ
ਫੇਰ ਓਵਰ ਚ ਹਾਂ
ਤਿੰਨੇ ਓਵਰ 'ਚ ਆ। ਦੇਖ ਲੈ ਤੂੰ, ਆਰ ਸਾਲੇ ਸਤਾਈ ਅਠਾਈ ਇੰਚ ਦੇ ਹੈ ਤਿੰਨੇ, ਜੜ ਤਾਂ ਇੱਕ ਇਹਨਾਂ ਦੀ।
ਹੈਗੇ ਆ ਜੜ ਇੱਕ ਜੜ ਪਰ ਕਹਿੰਦੇ ਬੂਟਾ ਵਧੀਆ ਛੇਤੀ ਹੁੰਦਾ ਏ।
ਫੇਰ
ਮਾਂ ਤਾਂ ਇੱਕੇ ਆ ਦੇਖ ਲੈ,
ਛੇਤੀ ਹੁੰਦਾ ਹੁੰਦਾ ਛੇਤੀ ਹੈ।
ਹੁਣ ਉਹ ਬੂਟੇ ਦੇ ਕਿਆ ਫਰਕ ਹੈ ਨਾ ਦੋਹਾਂ ਚ ਜੜ ਦਾ, ਦੋ ਇੱਕੋ ਜਿਹੇ ਖੜੇ ਆ।
ਦੇਖ ਲੈ, ਇੱਕ ਜੇ ਖੜੇ ਐ,
ਖਰਾਕ ਇੱਕ ਸਾਰਾ।
ਹਾਂ, ਇੱਕ ਜੜ ਪਰ ਦੋ ਖੜੇ ਆ ਨਾ।
ਦੋ ਖੜੇ, ਇਹ ਤਿੰਨ ਚਾਰ ਤਿੰਨ ਚਾਰ ਜਗ੍ਹਾ ਹੈ ਜੀ।
ਅੱਛਾ,
ਯਾਰ ਆਹ ਬੂਟਾ ਦੇ ਕੇ ਆ ਜਾ ਖੜਾ ਏ, ਮੋਟੇ ਦੇ ਕਿਹੇ ਜੇ ਖੜੇ ਆ ਦੇ ਸਾਰੇ।
ਹਾਂ ਹਾਂ,
ਆਹ ਵਿੱਚ ਸਾਲਾ ਮਾੜਾ ਆ ਜਾਂਦਾ, ਖਰਾਬ ਕਰਦਾ।
ਚਲ ਕੋਈ ਨਹੀਂ, ਆਏ ਖਰਚੇ ਜੋਗੇ ਵੇਚ ਲਏ ਉਧਰ, ਇਹਨੂੰ ਗਾਣ ਸਹੀ।
ਇਹ ਮੈਂ ਇਹਨੂੰ ਕਿਹਾ ਜਾ ਬਾਪੂ ਨੂੰ,
ਮੈਂ ਤਾਂ ਵੇਚ ਦੇਣੇ ਸੀ, ਇਹ ਤਾਂ ਆਪ ਟਾ ਦੂੰਗਾ ਤਾਂ ਕਿ ਹੋ ਫੈਕਟਰੀ ਆਪਣੇ ਲਾਗ ਹੈਗੀ ਹੈ।
ਆਹੋ, ਹਾਂ ਹਾਂ, ਇਹ ਤਾਂ ਹੈ।
ਆਪਾਂ ਨੂੰ ਪਤਾ ਯਾਰ ਕਿੰਨੇ ਕੁ ਦਾ ਮਾਲ ਆਪਣਾ,
ਹਾਂ ਹਾਂ,
ਹਾਂ, ਪਤਾ ਹੁੰਦਾ ਇੰਨੇ ਦਾ ਮਾਲ ਸਾਲਾ ਵੀ ਇੰਨਾ ਲੱਗਦਾ ਏ,
ਉਹਨਾਂ ਦਾ ਆਪਾਂ ਨੂੰ ਪਤਾ ਹੀ ਆ ਵੀ ਇੰਨੇ ਲੱਗ ਲਏ ਇੰਨੇ ਦਾ ਹੈਗਾ।
ਇਹ ਤਾਂ ਪਤਾ ਹੀ ਹੁੰਦਾ ਏ।
ਜਾਂ ਉਹਨੂੰ ਬਚੂਗੇ ਸਾਨੂੰ ਨਹੀਂ ਬਚੂਗੇ।
ਹਾਂ ਹਾਂ ਹਾਂ,
ਹੋ
ਉਹਨੇ ਆਪਣੇ ਦਾ ਸੌਦਾ ਕਰਕੇ ਬਚਾਉਣੇ ਉੱਪਰ ਦੇ।
ਆਪਾਂ ਨਾ ਆਪਣੇ ਆਪਣੇ ਸੜਕ ਵੀ ਚੱਲਣੇ।
ਆਪਾਂ ਨੂੰ ਸਾਲਾ ਦਸ ਹਜ਼ਾਰ ਵੱਧਦਾ ਹੀ ਬਚੂਗਾ ਵੀ,
ਨਾਲੇ ਸਾਲਾ ਹੋਰ ਹੈ ਉਰੇ ਜੰਗਲ ਜਿਹਾ ਬਣ
ਹਾਂ
ਘਟਦਾ ਨਹੀਂ।
ਗਿਆ ਸਾਲਾ, ਹੋਰ ਜੰਗਲ ਜਿਹਾ ਬਣ ਗਿਆ।
ਹੈ ਜੰਗਲ ਕਾ ਹੁਣ ਗਾਹਾਂ ਸਾਰੀ ਖਿੱਚੀ ਖੜੀ ਐ ਸਪਰਨ ਦੀ ਆ।
ਅੱਛਾ,
ਹੁਣ ਤਾਂ ਦਿਖਦਾ ਹੀ ਕੁਛ ਨਾ ਲੱਗਦਾ, ਬੂਟੇ ਨਾਲ ਬੰਨ ਦਿਖ ਲਈਦਾ।
ਹਾਂ ਹਾਂ,
ਹੁਣ ਗਾਹਾਂ ਨਾ ਪਨੀਰੀ ਖੜੀ ਐ ਇੱਥੇ, ਦਸ ਸੱਤ ਅੱਠ ਕਿੱਲੇ ਹੋਣੇ ਪਨੀਰੀ ਖੜੀ ਐ।
ਅੱਛਾ,
ਹੁਣ ਪਨੀਰੀ ਕਰਕੇ ਸਾਲਾ ਬੰਨ ਵੀ ਨੀ ਦਿਖਦਾ ਗਾਹਾਂ।
ਹੂੰ ਹੂੰ ਹੂੰ
ਹੋ ਸਾਰੀ ਪਨੀਰੀ ਸਟਾਰਟ ਹੋ ਗਈ ਇੱਥੇ ਤੇ। ਬੂਟਾ ਨਿੱਤ ਤੇ ਹੀ ਬਹੁਤ ਸੋਹਣਾ ਚੱਲਿਆ ਗਾਹਾਂ।
ਹੂੰ ਹੂੰ।
ਉਹ ਵੀ ਕਹਿੰਦਾ ਤੁਹਾਡੇ ਨਾਲੇ ਪਟਾ ਦੇਣੇ।
ਹਾਂ, ਉਹ ਵੀ ਫਾਇਦਾ ਉਹਨੂੰ ਪਟਾ ਕੇ ਯਾਰ, ਇਹ ਫੇਰ ਲੱਗ ਜੂਗੇ ਉੱਕਣੇ।
ਹੂੰ।
ਹੋਰ ਕੀ ਆ ਤਾਂ ਹੁਣ ਪਾਣੀ ਮੈਂ ਕੱਲ ਛੱਡਤੀ, ਮੈਂ ਲਾਈਟ ਆ ਰਾਤ ਨੂੰ ਕਿਹੜੇ ਵੇਲੇ ਦੇਖਣਾ ਪਾਣੀ।
ਅੱਛਾ
ਉਹ ਲਾਗ ਵਾਲੀ ਲਾਈਨ ਇੱਕ ਸਾਲ ਪਹਿਲਾਂ ਦੀ ਆ,
ਅੱਛਾ,
ਸੜਕ ਵਾਲੀ ਹਨਾ।
ਹਾਂ
ਉਹਨੂੰ ਪੰਜਵਾਂ ਲੱਗ ਗਿਆ, ਇਹਨੂੰ ਚੌਥਾ, ਪੰਜ ਤੇ ਪੂਰੇ ਹੋ ਗਏ ਬਾਈ, ਪੰਜਵਾਂ ਲੱਗ ਗਿਆ।
ਉਹ ਹੈ ਵੀ ਸੰਘਣੀ ਲੱਗੀ ਵੀ ਐ ਨਾ। ਉਹ ਮੈਂ ਤਿੰਨ ਚਾਰ ਫੁੱਟ ਪਰੇ ਹੋਣਾ।
ਨਾ ਭਾਈ, ਉਹਨੂੰ ਪੰਜਵਾਂ ਲੱਗਿਆ, ਇਹਦੇ ਚਾਰ ਪੂਰੇ ਹੋ ਗਏ, ਇਹਨੂੰ ਚੌਥਾ ਲੱਗਿਆ, ਤਿੰਨ ਪੂਰੇ ਹੋ ਗਏ, ਚੌਥਾ ਲੱਗ ਗਿਆ ਇਹਨਾਂ ਨੂੰ।
ਉਹ ਵੀ ਪੰਜ ਉਹ ਹੁਣ ਕਹਾਂ ਹੋ ਜਾਣਾ ਪੰਜ ਵਾਲਾ
ਚਾਰ ਪੂਰੇ ਹੋਣੇ, ਇਹਨੂੰ ਪੰਜਵਾਂ ਲੱਗ ਜਾਣਾ, ਉਹਨੂੰ ਛੇਵਾਂ ਲੱਗ ਜਾਣਾ।
ਹੂੰ ਹੂੰ। ਹੋਰ ਮੰਡ ਕਿੰਨੀ ਚੱਲਦੀ ਹੈ ਮੰਡ ਚ?
ਉਹ ਥੋੜੇ ਜਿਹੇ ਸੰਘਣੇ ਆ ਇਹ ਹੈ। ਲਵਾਈ ਤਾਂ ਬਾਈ ਦੇਖ ਮੇਰੀ ਗੱਲ ਸੁਣ ਲੈ, ਆਹ ਲਵਾਈ ਸਭ ਤੇ ਲੋਟ ਹੈ, ਮੇਰੇ ਤਾਂ ਪਸੰਦ ਹੈ ਤੇ ਮੰਨੇ ਚਾਹੇ ਨਾ ਮੰਨੇ।
ਹਾਂ, ਉਹੀ ਚਾਹੀਦੀ ਹੈ, ਦੁਬੱਲੇ ਨੂੰ ਬੂਟਾ ਦਿਖਣਾ ਚਾਹੀਦਾ ਹੈ, ਨਾਲੇ ਲੱਗੇ ਵਧੀਆ ਲੱਗਦੇ ਆ।
ਹਾਂ ਨਾਲੇ ਹੁਣ ਸੱਤ ਅੱਠ ਫੁੱਟ ਪਰ ਘੱਟ ਤੇ ਘੱਟ ਨੌ ਪਰ ਇਹ
ਉਹ
ਹਾਂ ਹਾਂ ਹਾਂ,
ਆਪਾਂ ਨੇ ਵੀ ਦਸ ਫੁੱਟ ਨਾ ਦਸ ਫੁੱਟ ਪਰ ਲਾਉਣਾ ਆਪਾਂ ਨੇ ਵੀ ਬੂਟਾ, ਦਸ ਫੁੱਟ ਪਰ, ਦਸ ਤੇ ਵੀ ਗਿਆਰਾਂ ਹੀ ਕਰ ਦੇਣਾ,
ਯਾਰ ਬੂਟਾ ਕੋਈ ਤੈਨੂੰ ਮਾੜਾ ਨਹੀਂ ਦਿਖਣਾ, ਸਾਰਾ ਇੱਕ ਸਾਰ ਲੱਗੂਗਾ। ਹਾਂ ਮੈਂ ਦਸ ਪਰ ਲਾ ਲਾ।
ਦਬੱਲੇ ਦਬੱਲੇ ਨੂੰ ਬਾਹ ਹੋ ਜਵੇ
ਰੂਟਾਵੀਟਰ ਘੁੰਮੀ ਜਾਵੇ ਵਿੱਚ।
ਹੂੰ ਠੀਕ ਹੈ
ਇਹ ਤਾਂ। ਹਾਂ ਹਾਂ,
ਇੱਕ ਸਾਲੇ ਲਾਲਚ ਆਪਾਂ ਨੇ ਫਸਲ ਦਾ ਵੀ ਇੱਕ ਸਾਲੇ ਗੰਨਾ ਇੱਕ ਸਾਲੇ ਵੱਢਣਾ, ਤੋਂ ਆਪਣਾ ਬਾਹ ਕਣਕ ਬੀਜਦੇ ਬਸ।
ਫਿਰ ਐਂ ਬਾਹ ਨਹੀਂ ਬਾਹ ਦਿੰਦਾ ਇੱਕ ਸਾਲ ਬਸ ਕਣਕ ਬੀਜ ਦੇਣੀ ਜਦੀ, ਠੀਕ ਨੀ?
ਬਸ ਬਸ ਬਸ। ਹਾਂ ਹਾਂ,
ਕਣਕ ਬੀਜ ਦੇਣੀ ਜਦੇ।
ਹੋਰ ਮੰਡ ਕਿੰਨੀ ਕਰ ਗਿਆ?
ਮੰਡ ਕਿੰਨੀ ਕਿੱਥੇ ਵੜ ਗਿਆ, ਚੱਲਦੀ ਹੈ ਜਾਂ ਭਰੂਗਾ ਕਿਸੇ ਗੱਲ ਨਾਲ।
ਹਾਂ, ਅੱਛਾ, ਰਾਤ ਆਇਓ ਨਹੀਂ ਹੈ?
ਰਾਤ ਆਈ ਹੋਣੀ ਹੈਗੀ
ਚੱਲ ਉਹ ਵਧੀਆ, ਭਗਵੰਤ ਮਾਨ ਸੱਚਾ ਕਹਿੰਦਾ ਰਾਤ ਨੂੰ ਕਾਹਨੂੰ ਦੇਣੀ ਹੈ, ਦਿਨ ਦਿਨ ਬੰਦੇ ਭਰ ਲੈਣਾ।
ਅਸੀਂ ਗਏ ਰਾਤ ਬਾਰਾਂ ਸਾਢੇ ਬਾਰਾਂ ਵਜੇ।
ਦਿਨ ਮੈਂ ਨਠਾਣ ਨਾ ਤੇ ਛੇ ਵਜੇ ਛੱਡਤੀ ਸਾਲੀ, ਛੇ ਵਜੇ ਨੱਠੇ ਸ਼ਾਮ ਨੂੰ, ਰਾਤ ਨੂੰ ਦੇਣੇ ਨਾ ਲਾਈਟ, ਸਵੇਰੇ ਛੇ ਵਜੇ ਲਾਈਟ ਛੱਡ ਦੇਣ, ਸ਼ਾਮ ਨੂੰ ਛੇ ਵਜੇ ਨਠਾ ਦੇਣ ਸੱਤ ਵਜੇ, ਠੀਕ ਨੀ ਗੱਲ?
ਹਾਂ ਹਾਂ, ਬਸ ਬਸ, ਬਾਰਾਂ ਦਸ ਬਾਰਾਂ ਘੰਟੇ ਐ ਲਗਾਤਾਰ ਆ ਜਵੇ ਨਾ ਬਹੁਤ।
ਬਸ ਫਿਰ ਖਿੱਚੇ ਹੁੰਦਾ ਕੰਮ, ਉਹਦਾ ਟ੍ਰਿਪ ਨਹੀਂ ਚਾਹੀਦਾ ਫਿਰ, ਠੀਕ ਨੀ?
ਹਾਂ ਹਾਂ,
ਚੱਲਣ ਦੇ ਕੰਮ ਲਗਾਤਾਰ ਇਹ ਫਾਲਟ ਤਾਂ ਚੱਲ
ਚਲੋ ਫਲਟ ਪੈ ਗਿਆ, ਗੱਲ ਵੱਖਰੀ ਆ।
ਹੂੰ,
ਵੱਖਰੀ ਗੱਲ ਹੈ,
ਹੂੰ।
ਮੈਂ ਵੀ ਚੱਲੇ ਤਾਂ ਗੇੜਾ ਮਾਰਨ ਉਧਰ ਨੂੰ।
ਸਾਲੀ ਰਾਤ ਨੂੰ ਫਾਲਟ ਵੀ ਨਹੀਂ ਪੈਂਦਾ, ਦਿਨ ਵਿੱਚ ਹੀ ਪੈਂਦੇ ਆ ਫਾਲਟ।
ਹਾਂ, ਰਾਤ ਨੂੰ ਨਹੀਂ ਪੈਂਦਾ, ਦਿਨ ਚ।
ਰਾਤ ਨੂੰ ਕਿਹੜੀ ਕਿਸੇ ਨੇ ਕੰਪਲੇਂਟ ਲਿਖਾਉਣੀ ਹੈ, ਸੁੱਤੇ ਪਏ ਹੁੰਦੇ ਆ ਵੀ ਭਾਈ ਮੇਰੇ ਫਿਊਜ਼ ਉੜ ਗਿਆ, ਮੇਰੇ ਆਏ ਹੋ ਗਿਆ।
ਹਾਂ ਹਾਂ, ਨਾਲੇ ਹੋਰ ਦਿਨ ਮਾ ਕੋਈ ਜਾਨਵਰ ਬਹਿ ਗਿਆ ਤਾਰਾਂ ਪਰ, ਕੋਈ ਕੁਛ ਬਹਿ ਗਿਆ, ਉਹਦੇ ਕਾ ਫਰਕ ਪਈ ਜਾਂਦਾ ਏ।
ਹਾਂ ਰਾਤ ਨੂੰ ਤਾਂ ਆਇਆ ਵੀ ਜਿਹੜੀ ਰਾਤ ਨੂੰ ਤਾਂ ਫਿਰ ਆਇਆ ਜਿਹੜੀ ਬੰਦ ਹੋ ਗਈ ਬੰਦ ਆ, ਜਿਹੜੀ ਚੱਲਦੀ ਤਾਂ ਚੱਲਦੀ
ਆਹੋ, ਰਾਤ ਨੂੰ ਤਾਂ ਜਾਨਵਰ ਵੀ ਨਹੀਂ ਬੈਠਦਾ ਕੋਈ।
ਚੱਲਦੀ ਜਾ ਇਹ ਤਾਂ ਹੈ।
ਉਹ ਹੈ, ਫਿਰ ਸਵੇਰੇ ਵੀ ਨੱਠਦੀ ਹੈ।
ਹੂੰ ਹੂੰ, ਪਰ ਮੇਰਾ ਬਹੁਤ ਹੁੰਦਾ ਰਾਤ ਨੂੰ।
ਰਾਤ ਨੂੰ ਨਿਬੇੜਾ ਤਾਂ ਹੋਣਾ ਹੀ ਹੈ, ਨਿਬੇੜਾ ਤਾਂ ਹੁੰਦਾ ਸਾਲਾ।
ਹਾਂ,
ਇਹ ਊਂ ਵੀ ਆਏ ਸਾਨਾ ਸੁਨਾ ਤੇ ਬਾਈ ਡਰ ਲੱਗਦਾ ਰਾਤ ਨੂੰ,
ਅੱਛਾ, ਇੱਕ ਹੋਰ ਦੇਖ ਲੈ, ਉਹ ਪਾਣੀ ਲਾਉਂਦੇ ਆਪਾਂ, ਕੋਈ ਤੱਗੀ ਰਹਿ ਵੀ ਜਾਂਦੀ ਐ, ਜੇ ਖੁੱਲਾ ਭਰਿਆ ਹੋਊਗਾ ਰਾਤ ਨੂੰ ਕੋਈ ਤੱਗੀ ਵੀ ਨਹੀਂ ਰਹਿੰਦੀ।
ਰਾਤ ਨੂੰ। ਹਾਂ
ਹੂੰ।
ਤੇ ਕੀ ਰਹਿਣੀ ਹੈ।
ਬੂਟਿਆਂ ਦੇ ਤਾਂ ਹੁਣ ਡੱਡੂ ਬੁਲਾ ਕੇ ਰੱਖਣੇ ਸੀ ਇਹਨਾਂ ਦੇ।
ਨਾ ਠੀਕ ਹੈ।
ਆ ਵੀ ਦੋ ਤਿੰਨ ਵਾਰੀ ਭਰਤੇ, ਹੁਣ ਤਾਂ ਨਹੀਂ ਭਰਨੇ, ਹੁਣ ਉਹਨਾਂ ਦਾ ਪੱਟਣੇ ਦਾ ਟਾਈਮ ਆ ਗਿਆ।
ਹਾਂ ਹਾਂ, ਨਾ ਨਾ ਭਰਿਓ ਹੁਣ।
ਉਹ ਤਾਂ ਬੱਤ ਆਉਣੇ ਹੁਣ, ਮਸੀਂ ਬੱਤ ਆਉਣੇ ਜਾਥਾਂ ਹੀ ਖੁੱਲਾ ਹੀ ਭਰਦਾ ਹੁਣ।
ਹਾਂ ਹਾਂ, ਬਸ ਉਹ ਬੱਤ ਆਉਣਾ ਫਿਰ ਉਹ।
ਇਹਨੂੰ ਕਦੋਂ ਆਹ ਜਿਹਾ ਹੁਣ ਦੇਖ ਲੈ ਡਬਲ ਪਾਣੀ ਛੱਡਤਾ ਮੈਂ ਹੈ।
ਇਹ ਧਰਤੀ ਦਾ ਉਹ ਧਰਤੀ ਦਾ ਬਹੁਤ ਫਰਕ ਹੈ, ਉਹ ਧਰਤੀ ਠੰਡੀ ਹੈ ਅਜੇ ਇਹ ਧਰਤੀ ਫਿਰ ਉਹ ਆ ਦੇਖੀ ਕੱਲ ਨੂੰ ਤੇਰੇ ਪਰਸੋਂ ਨੂੰ ਪੈਰ ਖੜ ਲੱਗ ਜਾਣਾ ਖੜਨੀ ਵਾ।
ਹਾਂ ਇਹ ਹੈਗਾ ਹੈਗੀ ਆ ਉਹ। ਹਾਂ ਇਹਦਾ ਹੁਣ ਤੂੰ ਆਏ ਦੇਖ ਲੈ ਤੂੰ, ਆਹ ਮੈਂ ਹੁਣ ਰਾਤ ਛੇ ਵਜੇ ਮੋਟਰ ਬੰਦ ਕਰੀ ਸਵੇਰੇ ਮੈਂ, ਹੁਣ ਛੇ ਵਜੇ ਨਾ ਪਾਣੀ ਖਾ ਲਿਆ, ਦੁਬਾਰਾ ਫੇਰ ਚਲਾਤੀ, ਹੁਣ ਇੱਕ ਵਜੇ ਬੰਦ ਕਰਨੀ ਹੈ, ਕੰਢੇ ਨਹੀਂ ਭਰ ਦੇਣਾ ਇੱਕ ਵਾਰੀ ਫੇਰ, ਠੀਕ ਨੀ?
ਅੱਛਾ, ਹਾਂ, ਬਸ ਫਿਰ ਭਰ ਜਾਣਾ, ਭਰ ਜਾਣਾ ਹੈ ਨਾ, ਭਰ ਜਾਣਾ ਸਾਰੇ ਜਿੱਦਾਂ ਫਿਰ ਗਿਆ ਫੇਰ ਪਾਣੀ।
ਹਾਂ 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 ਫਿਰ ਗਿਆ ਸਾਰੇ ਜੇ
ਹਾਂ ਹਾਂ,
ਹੁਣ ਚੱਲਦੀ ਗੱਲ ਮੈਂ ਫਰੀ ਜਾਣਾ ਨਾ, ਗਿੱਲਾ ਹੈ ਨਾ।
ਚਲੋ ਜਾਵਾਂ ਮੈਂ ਮੰਡ ਕਿ ਨਹੀਂ?
ਚੱਲ ਚੱਲੀਏ, ਮੈਂ ਵੀ ਜਾਣਾ।
ਤੈਂ ਕਾ ਦੇਖ ਕੇ ਆਉਣਾ, ਰੇਹ ਪਾ ਕੇ ਆਉਣਾ ਹੁਣ।
ਨਹੀਂ, ਨਿਗਾਹ ਮਾਰਿਆ ਮੈਂ ਬਸ।
ਦੇਖਿਆ ਦੇਖਿਆ ਵੀ ਬੰਗਲਾ ਕਿੰਨੀ ਕੁ ਤੋੜੀ ਹੈ।
ਹਾਂ ਹਾਂ, ਨਾ ਲੱਗਣੇ ਤਾਂ ਵਧੀਆ, ਜਿੰਨਾ ਤੋੜਾਂਗੇ ਫਾਇਦਾ ਹੀ ਹੈ।
ਬੰਗਲੇ ਦਾ ਵਧੀਆ।
ਹਾਂ ਹਾਂ, ਕਹਿੰਦੇ ਉਨੀ ਵੱਧ ਫੋਟ ਹੁੰਦੀ ਹੈ, ਕਹਿੰਦੇ ਜਿੰਨੀ ਤੋੜੀ ਹੋਊਗੀ।
ਹਾਂ, ਐਂ ਤਾਂ ਦੇਖਿਆ ਮੈਂ ਕਿ ਇੱਕ ਜਗ੍ਹਾ ਸਾਲੇ ਲੂਲੇ ਦਾ ਫੇਰਦੇ ਆਏ ਆਏ ਕਣਕ ਪਰ ਆਏ ਆਏ ਉਹ ਤੇ ਉੱਡਦੇ ਜਾਂਦੇ ਆ ਉਹ।
ਹਾਂ ਹਾਂ, ਫੇਰਦੇ ਆ।
ਹਾਂ ਦੇਖਿਆ, ਉਹ ਕਹਿੰਦੇ ਵੀ ਜ਼ਿਆਦਾ ਫਟਾਰਾ ਕਰਦੀ ਯਾਰ, ਤਾਂ ਹੀ ਤਾਂ ਮੈਂ ਬੰਗਲਿਆਂ ਨੂੰ ਕਹਿੰਦਾ ਵੀ ਸਾਡੇ ਖੇਤ ਵਿੱਚ ਵੜ ਜਾਓ ਭਾਈ,
ਹਾਂ, ਵੀ ਜ਼ਿਆਦਾ ਫਟਾਰਾ ਕਰਦੀ ਹੈ। ਅੱਛਾ,
ਚਲੋ ਠੀਕ ਆ ਜੀ,
ਅੱਜ ਖਾਸੇ ਆਏ ਤੇ ਹੈ।
ਠੀਕ ਹੈ।
ਚੱਲਦੇ ਆ ਫਿਰ। ਮੈਂ ਮੈਂ ਵੀ ਨੱਕਾ ਦੇ ਕੇ ਆਉਣਾ ਗਾਹਾਂ।
ਜਾਇਆ ਤੂੰ ਵੀ ਦੇਖਿਆ ਨੱਕਾ ਨੁੱਕਾ ਦੇਖਿਆ ਜਾ ਜਾਇਆ ਨਾ ਭਾਈ ਬਰਸੀਨ ਦਿੱਤਾ ਭਾਰ, ਹੁਣ ਭਰਤਾ ਬਰਸੀਨ, ਹੁਣ ਦੇਖੀ ਜਾਊਗੀ ਕਿਦਨ ਬੱਤ ਆਉਂਦਾ। ਹੁਣ ਭਰਿਆ ਖੁੱਲਾ ਹੀ ਐ
ਇਹ ਨੀ ਬਾਤ।
ਛੇਤੀ ਆਣਾ ਬੱਤੀ ਨੇ,
ਜਦ ਤੱਕ ਵੱਢ ਜੋ ਹੋਣਾ, ਜਦ ਤੱਕ ਬੱਤ ਆ ਜਾਣਾ ਬਸ।
ਪੰਜ ਛੇ ਦਿਨ ਦਾ ਬੱਤ ਆਉਣਾ ਇਹਨੇ, ਪੰਜ ਛੇ ਦਿਨ ਵੱਢ ਲੱਗਣਾ ਇਹਨੂੰ। ਪੰਜ ਛੇ ਦਿਨ ਹਲੇ ਹੋਰ ਐਸ਼ ਕਰਨ ਦੇ ਤੂੜੀ ਡੰਗਰਾਂ ਨੂੰ, ਹੈ ਕਿ ਨਹੀਂ?
ਹੂੰ
ਖਾਣ ਦੇ ਥੋੜੀ ਫੀਡ ਜ਼ਿਆਦਾ ਲੱਗਦੀ, ਹੋਰ ਕੁਛ ਨਹੀਂ। ਫੀਡ ਜ਼ਿਆਦਾ ਪਾਉਣੀ ਪੈਂਦੀ, ਪਹਿਲਾਂ ਤੂੜੀ ਬਿਮਾਰ ਕੌਲਾ, ਫਿਰ ਦੁੱਧ ਨਹੀਂ ਸਿੱਟ ਦੋ ਦੋ ਕੌਲੇ, ਹੈ ਕਿ ਨਹੀਂ?
ਹੂੰ
ਫੀਡ ਦਾ ਖਰਚਾ ਵਧਿਆ ਹੋਇਆ
ਕਿੰਨੇ ਦੀ ਬੋਰੀ ਫੀਡ ਦੀ?
ਹੈ।
ਕਿੰਨੇ ਦੀ ਬੋਰੀ ਆ?
ਫੀਡ ਦੀ ਬੋਰੀ ਤਾਂ ਅਲੱਗ ਅਲੱਗ ਰੇਟ ਹੈ ਯਾਰ।
ਬਾਰਾਂ ਪੰਦਰਾਂ ਸੌ ਤੱਕ ਹੋਣੀ ਨਾ।
ਇਹ ਬੋਰੀ ਪੰਦਰਾਂ ਦੋ ਹਜ਼ਾਰ ਥਾਈ ਵੀ ਹੋਊਗੀ ਫੀਡ, ਸਾਢੇ ਬਾਰਾਂ ਸੌ ਦੇ ਘੱਟ ਤਾਂ ਮੈਂ ਕਹਿੰਦਾ ਹੈ ਨਹੀਂ ਕੋਈ। ਆ ਖੰਭੇ ਆ ਗਏ ਬਿਜਲੀ ਵਾਲੇ ਭਾਈ, ਟਰਾਂਸਫਾਰਮਰ ਲੱਗੂਗਾ ਅੱਗੇ ਗਾਹਾਂ ਥੋੜੇ।
ਗਾਹਾਂ ਨੂੰ ਹੁਣੇ ਲਾ ਜਾਣਾ,
ਆਹੋ ਹੁਣ ਸਿਆਲ ਆ ਹੁਣ ਤਾਂ,
ਲਾ ਕੇ ਛੱਡ ਦੇਣਾ ਇਹਨੇ।
ਆਹੋ ਲਾ ਕੇ ਛੱਡ ਦੇਣਾ ਇਹਨੇ, ਲਾ ਕੇ ਲੱਗਾ ਹੀ ਜਾਣਾ ਹੁਣ ਗਾਹਾਂ। ਰੋਹੀ ਮੈਂ ਜਾਣੀ ਫਾਇਦਾ ਦਊਗਾ ਇਹ ਬਸ।
ਹੂੰ
ਸਿਆਲ ਮਾ ਤਾਂ ਉਹੀ ਬਥੇਰੀ ਲਾਈਟ ਰਹਿੰਦੀ ਹੈ, ਹੈ ਕਿ ਨਹੀਂ? ਰੋਹੀ ਮਾ ਲੈਣਾ ਫਾਇਦਾ।
ਹੂੰ, ਉਹੀ ਫਾਇਦਾ ਉਹੀ ਚ।
ਹਾਂ ਹੁਣ ਦੇਖੂਗੇ ਬੱਲਬ, ਹੁਣ ਬੱਲਬ ਦੇਖੂਗੇ ਬਲਦੇ, ਹੁਣ ਤਾਂ ਰੋਹੀ ਮੈਂ ਦਿਖਦੇ ਨਹੀਂ ਤੇ ਬਲਦੇ।
ਉਹ ਹੜੰਬੇ ਹੜੰਬੇ ਚੱਲ ਚੱਲੂਗਾ ਏਸੀ ਸੀ।
ਮੇਰੀ ਗੱਲ ਸੁਣ, ਇੱਕ ਤਾਂ ਚਿੱਟਾ ਬੱਲਬ ਹੁਣ ਜਿਹੜਾ ਹੁਣ ਆਉਂਦਾ ਹੈ, ਇਹ ਤਾਂ ਸਾਲਾ ਘੱਟ ਲਾਈਟ ਪਰ ਵੀ ਐਂ ਲੱਗਦਾ ਵੀ ਪੂਰੀ ਲਾਈਟ ਹੈ, ਘੱਟ ਲਾਈਟ ਪਰ ਵੀ।
ਹੂੰ ਹੂੰ ਹੂੰ
ਅਸਲੀ ਲਾਈਟ ਦਾ ਦੂਏ ਬੱਲਬ 'ਚ, ਪਹਿਲੇ ਬੱਲਬ 'ਚ ਪਤਾ ਲੱਗਦਾ, ਉਹਦੇ ਮੈਂ ਫਿਰ ਤਾਰ ਜੀ ਰਹਿ ਜਾਂਦੀ ਬਲਦੀ ਰੋਹੀ ਮਤਾ।
ਸੌ ਵਾਟ ਵਾਲੇ ਜੀ।
ਬੱਲਬ ਨੇ ਤਾਂ ਚਿੱਟਾ ਜਿਹਾ ਗਿਆ ਹੋਣਾ ਉਹਨੇ, ਜਿਹੜੇ ਪੁਰਾਣੇ ਵੀ ਦਸ ਰੁਪਏ ਵਾਲਾ ਬੱਲਬ ਪੰਦਰਾਂ ਵਾਲਾ, ਉਹ ਮਾ ਲੱਗਦਾ ਅਸਲੀ ਲਾਈਟ ਦਾ ਘੱਟ ਵੱਧ ਲਾਈਟ, ਲਾਈਟ ਘੱਟ ਆ ਕਿ ਵੱਧ ਹੈ।
ਆਹੋ, ਸੌ ਵਾਟ ਦਾ।
ਅਸਲ ਚਿੱਟੇ ਤਾਂ ਘੱਟ ਪਰੇ ਬਲੀ ਜਾਂਦੇ ਆ। ਇਹਦਾ ਤਾਂ ਵੋਲਟੇਜ ਦੱਸਦਾ ਫਿਰ ਏਸੀ ਵਾਲਾ ਵੀ ਕਿੰਨੀ ਆਈ ਵੀ ਆ ਹੁਣ, ਹੈ ਉਹੀ ਦੱਸਦਾ।
ਹਾਂ, ਉਹੀ ਦੱਸਦਾ ਏਸੀ ਵਾਲਾ।
ਨਹੀਂ ਹੁਣ ਤੂੰ ਲਾਈਟ ਨਾਲ ਗੈਸ ਨਹੀਂ ਲਾ ਸਕਦਾ ਤੂੰ। ਅੱਗੇ ਤਾਂ ਬੱਲੇ ਵੀ ਦੱਸ ਦਿੰਦਾ ਵੀ ਘੱਟ ਹੈ ਕਿ ਵੱਧ, ਪੂਰੀ ਹੈ ਕਿ ਘੱਟ ਹੈ। ਹੈਂ ਆ ਚਿੱਟੇ ਜਿਹੇ ਤਾਂ ਦੱਸਦੇ ਕੁਛ ਨਹੀਂ, ਇਹ ਤਾਂ ਸਾਲੇ ਘੱਟ ਪਰ ਵੀ ਉਨੀ ਬਲਦੇ ਆ, ਪੂਰੀ ਵੀ ਉਨੀ ਬਲਦੇ ਆ, ਜਿਹੜੇ ਆ ਹੁਣ ਆਏ ਵੇ ਆ ਚਿੱਟੇ ਜਿਹੇ।
ਹੂੰ ਦੇਖਦੇ ਬਾਕੀ।
ਹੈਂ
ਦੇਖਦੇ
ਦੇਖਣਾ ਕਿਆ ਹੁਣ ਕਰੋ ਐ ਦੁੱਲੇ ਬੁੱਲੇ ਵੱਢੋ ਹੁਣ ਰੋਹੀ ਚ।
ਕਿਆ ਪਤਾ ਹਾਲੇ ਉਧਰ ਉਹੀ ਪਤਾ ਲੱਗੂਗਾ ਵੀ ਬੁੱਲੇ ਵੱਢਣੇ ਕਿ ਨਹੀਂ।
ਹੈਂ ਵੱਡੇ ਹੋ ਜਾਣੇ ਯਾਰ ਹੁਣ, ਚਾਰ ਟ੍ਰਾਂਸਫਾਰਮ ਹੋ ਜਾਣੇ ਆਪਣੇ ਪਿੰਡ, ਚਾਰੇ ਮਾ ਚਾਰੇ ਪਾਸੇ ਹੋ ਗਏ ਪਿੰਡ ਤੇ। ਹੁਣ ਲਾਈਟ ਵੰਡੀ ਆਣੀ ਹੈ, ਹੈ ਕਿ ਨਹੀਂ? ਇਹਦਾ ਫਰਕ ਪੈਣਾ ਹੀ ਹੈ ਲਾਈਟ ਦਾ ਤਾਂ।
ਹੂੰ
ਹੁਣ ਚਾਰੇ ਪਾਸੇ ਖੁੰਝਾ ਪਰ ਹੋ ਗਏ, ਦੇਖ ਲੈ ਉਹ ਹੋ ਗਿਆ, ਦੋ ਉਰੇ ਹੋ ਗਏ, ਇੱਕ ਉਹ ਕਾਲੇ ਰੰਗ ਨਹੀਂ ਹੋ ਗਿਆ।
ਹੂੰ।
ਹੁਣ ਆਵੇ ਪਿੰਡ ਵੰਡਿਆ ਗਿਆ ਸਾਰੇ ਹੀ, ਚਾਰੇ ਪਾਸੇ ਚਾਰੇ ਪਾਸੇ ਹੀ ਵੰਡੇ ਗਏ। ਠੀਕ ਨਹੀਂ? ਬਥੇਰੀ ਲਾਈਟ ਆਉਣੀ ਆ ਹੁਣ।
ਓਏ ਉਹੀ ਟ੍ਰਾਂਸਫਾਰਮ ਸਾਡੇ ਉਹੀ ਇਹਦੇ ਆ ਪਾਪਾ ਪੰਪ ਪੰਮੇ ਦੇ।
ਅੰਮੇ ਦੇ ਵੀ ਹਾਂ ਉੱਧਰ ਤੇ ਆਉਂਦੀ ਆ ਯਾਰ, ਉਹ ਕਿੱਥੇ ਆਪਣੀ ਸੁਵਿਧਾ ਕੇਂਦਰ ਉੱਥੇ ਤੇ ਲਾਈਟ ਉਰੇ ਆਉਂਦੀ ਤੁਹਾਡੇ।
ਕਿੱਥੇ ਤੋਂ ਲਿਆਉਂਦੀ ਆ ਦੇਖ ਲਾ ਨਾ, ਉਹ ਗੱਲ ਕਰਦਾ ਵੀ ਤਾਰ ਦਾ ਬਸ ਦੂਰ ਜਾਣ ਦਾ ਫਰਕ ਆ ਵੀ ਸਾਡੇ ਘੱਟ ਆਉਂਦੀ, ਪੰਮੇ ਦੇ ਪੂਰੀ ਆ।
ਚੱਕਰ ਪਤਾ ਕਿਆ ਹੋਇਆ ਵਾ ਹੁਣ ਟਰਾਂਸਫਾਰਮਰ ਦਾ, ਤੈਨੂੰ ਮੈਂ ਦੱਸ ਦੇਦਾ।
ਹੈਂ?
ਹੁਣ ਸਾਲੇ ਸਮਾਨ ਜ਼ਿਆਦਾ ਵੱਧ ਗਿਆ ਬਿਜਲੀ ਨਾਲ ਕੰਮ ਕਰਨੇ ਵਾਲੇ।
ਹਾਂ।
ਅੱਗੇ ਵੀ ਤਾਂ ਲਾਈਟ ਸਾਰਦੀ ਹੁੰਦੀ, ਸੌ ਦਾ ਟਰਾਂਸਫਾਰਮਰ ਹੁੰਦਾ ਤਾਂ ਟੋਬੇ ਪਰ।
ਹੂੰ। ਅੱਗੇ ਅੱਗੇ ਸੀ ਤੇ ਇੰਨੇ
ਮੈਂ ਉਹੀ ਦੱਸਦਾ ਤੈਨੂੰ, ਸੌ ਦਾ ਟਰਾਂਸਫਾਰਮ ਹੁੰਦਾ ਤਾ ਟੋਬੇ ਪਰ, ਇਹ ਪਰ ਦਸ ਮੋਟਰਾਂ ਤੀ ਉਹਦੇ ਪਰ, ਸੌ ਦੇ ਪਰ ਦਸ ਮੋਟਰਾਂ ਤੇ ਭੈਣੀ ਸਾਰੀ ਮਾਲਾਂ ਸਾਰੀ।
ਸਾਰਾ ਪਿੰਡ ਜਾਂਦਾ। ਹੂੰ। ਹੂੰ।
ਯਾਰ ਕਹਿੰਦਾ ਇੱਕ ਦੋ ਪੱਖੇ ਹੁੰਦੇ ਤੇ ਬੱਲਬ ਹੁੰਦੇ ਤੇ, ਠੀਕ ਨਹੀਂ ਗੱਲ?
ਹੂੰ।
ਪ੍ਰੈਸ ਕਿਸੇ ਪਾ ਨਹੀਂ ਹੁੰਦੀ, ਕੋਈ ਕਿਸੇ ਪਈ ਹੁਣੀ ਪ੍ਰੈਸ, ਇੱਕ ਦਿਨ ਬਲਾਂ ਵਾਲੀ ਪਾਈ ਜਾਂਦੇ ਤੇ ਕੱਪੜੇ। ਹੋ ਫਰਕ ਤਾਂ ਪੈਂਦਾ ਹੀ ਹੈ। ਸਾਗ ਹੱਥਾਂ ਨਾਲ ਘੋਟੇ ਕਰਦੇ ਤੇ ਜੇ ਸਾਗ ਬਣਾਉਣਾ ਕਿਸੇ ਨੇ। ਹੁਣ ਸਾਲਾ ਝੁਰਲੂ ਆ, ਉਹ ਵੀ ਤਾਂ ਬਿਜਲੀ ਪਰ ਚੱਲਦਾ। ਜਦੇ ਸਾਗ ਮਾ ਘੁਮਾ ਕੇ ਦੋ ਮਿੰਟ ਮੈਂ ਸਾਗ ਘੋਟ ਕੇ ਚੱਲ ਪਾਸੇ। ਇਹ ਸਭ ਬਿਜਲੀ ਵਾਲੇ ਸਮਾਨ ਹੋ ਗਏ।
ਹੂੰ।
ਫੇਰ ਫੇਰ ਹੁਣ ਕਿਸੇ ਨੇ ਹੀਟਰ ਲਾਉਣਾ ਹੈ, ਅੱਗੇ ਚੁੱਲ੍ਹੇ ਬਲਦੇ ਤੇ ਹੁਣ ਠੰਡ ਲੱਗਦੀ, ਹੁਣ ਕਹਿੰਦਾ ਹੀਟਰ ਹੀ ਲਾ ਲਓ ਯਾਰ, ਭਗਵੰਤ ਮਾਨ ਨੇ ਲਾਈਟ ਫ੍ਰੀ ਕਰੀ ਵੀ ਹੈ।
ਹੂੰ।
ਹੈਂ ਹੀਟਰ ਲਾ ਲਓ ਹੁਣ ਸੇਕਣੇ ਨੂੰ। ਆਓ ਵੀ ਤਾਂ ਵੀ ਨਹੀਂ ਬਿੱਲ ਆਉਂਦਾ, ਹੀਟਰ ਲਾ ਲਾ ਤੂੰ ਤਾਂ ਵੀ ਨਹੀਂ ਆਉਂਦਾ ਹੈਗਾ ਯਾਰ। ਮਾੜਾ ਮੋਟਾ ਅਗਲਾ ਗਰਮ ਕਮਰਾ ਗਰਮ ਕਰਦਾ, ਅੱਗੇ ਸੇਕਣੇ ਚੁੱਲ੍ਹੇ ਵਾਲੇ ਕਹਿੰਦੇ ਚੁੱਲ੍ਹਾ ਕੋਈ ਬਾਲਦਾ ਨਹੀਂ, ਸੇਕਣਾ ਕਾਹਦੇ ਨਾਲ ਉੱਥੇ ਹੁਣ?
ਹੂੰ।
ਹੈਂ ਹੈਂ ਧੂਣੀ ਜਾਂ ਹੋਣੀ ਆ ਸਾਲੀ, ਹਾਲ ਤਾਂ ਏਸੀ ਮੈਂ ਪੈਣੀ ਜੀ ਕਰਦਾ ਕਰਦਾ ਦੁਪਹਿਰੇ ਨੂੰ ਤਾਂ ਪੱਖਾ ਹੀ ਲਾ ਲਓ, ਏਸੀ ਲਾ ਲਓ।
ਤੂੰ ਨਹੀਂ ਲਾਉਂਦੇ ਆ ਧੂਣੇ ਵੀ ਧੂਣੇ ਸ਼ੁਰੂ ਹੋਏ।
ਕੱਲੇ ਕਿ ਧੂਣਾ ਲੱਗਣਾ, ਧੂਣਾ ਲੱਗਣਾ ਜਿੱਦਣ ਧੁੰਦ ਪੈਣ ਲੱਗ ਗਈ ਫਿਰ ਨਾਲ ਲੱਗਣਾ ਸਾਲਾ ਧੂਣਾ ਸਾਨੂੰ ਤਾਂ।
ਹੈਗੇ ਆ ਦਸ ਦਿਨ, ਦਸ ਦਿਨ ਹੈਗੇ ਆ।
ਹੈਂ ਹੈਗੇ ਆ, ਐਂ ਤਾਂ ਰਾਤ ਅੱਜ ਠੰਡ ਜ਼ਿਆਦਾ ਸੀ।
ਬਾਲਣ ਨਹੀਂ ਹੈਗਾ
ਹੈਂ
ਉਹ, ਬਾਲਣ ਹੈ ਨਹੀਂ ਮਕਾਨੇ ਆਪਣੇ ਕੋਲ।
ਬਾਲਣ ਬਥੇਰਾ ਆ ਜਾਣਾ।
ਸਕਾ ਸੁਕਾਇਆ ਕਿ ਨਹੀਂ ਬੂਟੇ ਬੂਟੇ?
ਮੈਨੂੰ ਛਾਂਗ ਲਿਆ ਉਹਨੇ, ਹੁਣ ਮੈਂ ਮੈਨੂੰ ਕਿਹਾ ਮੈਂ ਰੱਖ ਜਾ ਉਰੇ ਹੁਣ, ਠੀਕ ਨਹੀਂ ਗੱਲ?
ਹੂੰ।
ਮੈਂ ਭਈਆਂ ਨੂੰ ਕਾਹਦੇ ਦੇਣਾ ਤੇ ਬਾਲਣ
ਰੱਖ ਉਹਦੇ ਲੋੜ ਪੈਣੀ ਆ।
ਉਰੇ ਰੱਖ, ਭਈਆਂ ਨੂੰ ਤਾਂ ਪੈਸੇ ਦੇਣੇ ਪੂਰੇ ਅਸੀਂ ਯਾਰ, ਫਿਰ ਭਈਆਂ ਪਾ ਬਾਲਣ ਦੀ ਕੀ ਲੋੜ ਹੈ?
ਹੂੰ।
ਠੀਕ ਹੈ ਗੱਲ। ਹਾਂ ਮੈਂ ਲਿਆ ਕੇ ਰੱਖ ਉਰੇ ਹੁਣ,
ਸੰਘਣੇ ਬੂਟੇ, ਸੰਘਣੇ ਬੂਟੇ ਮੈਂ ਵੀ ਉਹ ਪਰ ਲੈ ਇੱਥੇ ਤੇ ਲਿਆਉਂਗਾ।
ਆਪਣੇ ਤਾਂ ਨਹੀਂ ਹੈਗੀ ਇਸ ਸ਼ੰਗਾਈ, ਸਿੱਧੀ ਗੱਲ ਹੈ। ਮੈਂ ਤਾਂ ਪਰ ਟਰੈਲਾ ਤਾਂ ਇੱਕ ਫੂਕਤਾ ਬਾਲਣ ਦਾ, ਹੁਣ ਆਪਣਾ ਲੈ ਜਾਇਓ, ਧੂਣੀ ਲਾਈ ਜਾਇਓ। ਹੈਂ
ਸੰਘਣੇ ਬੂਟੇ ਆਪਣੇ ਆਪਣੇ ਕੋਲ ਸੰਘ ਲੈਣੇ।
ਬੂਟੇ ਛਾਂਗ ਲਵੇ, ਨਹੀਂ ਲੱਕੜੀ ਲਿਆਉਂਗੇ ਗੁੱਟ ਕੇ, ਚਾਰ ਕੁਆਂਟਲ ਮੁੱਕਦੇ ਨਹੀਂ ਯਾਰ। ਕੁਹਾੜੀ ਰੱਖ ਕੋਲ, ਚਾਰ ਕੁਆਂਟਲ ਗੁੱਟ ਉਹ ਲਿਆ ਪਪੂਲਰ ਦੇ ਫਾੜੇ ਜੇ ਕਰਾ ਕੇ, ਮੈਂ ਥੋੜੇ ਮਾਰ ਕੁਹਾੜੀ ਜਦੇ ਅੱਗ ਪੈ ਜਾਂਦੀ, ਗਿੱਲੇ ਨੂੰ ਵੀ ਚੱਲਦਾ ਸਾਲਾ, ਸੁੱਕਾ ਵੀ ਚੱਲਦਾ ਪਪੂਲਰ ਤਾਂ, ਚਾਹੇ ਗਿੱਲੇ ਨੂੰ ਅੱਗ ਲਾ ਦੇ ਤਾਂ ਵੀ ਜਲੀ ਜਾਂਦਾ ਤਾਂ।
ਹੂੰ। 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 ਅੱਗੇ ਹੀ ਗਿੱਲਾ ਚੱਲਦਾ ਤਾਂ ਉਹ ਤਾਂ ਪੈਟਰੋਲ ਵਾਂਗੂ ਚੱਲਦਾ ਗਿੱਲਾ।
ਹਾਂ ਇਹਦਾ ਗਿੱਲਾ ਹੀ ਜਲੀ ਜਾਂਦਾ, ਅੱਗ ਫੜ ਫੜ ਲਈ ਇੱਕ ਵਾਰੀ।
ਫੇਰ ਨਹੀਂ ਖੜਦਾ ਹੈਗਾ।
ਲੈਟ ਲੂਟ ਤਾਂ ਹੁਣ ਮੰਡ ਚ ਕਿਆ ਹਿਸਾਬ।
ਮੰਡ 'ਚ ਹੁਣ ਫੌਜੀ ਦਾ ਫੋਨ ਆਇਆ, ਕਹਿੰਦਾ ਚੱਲਦੀ ਆ, ਕਹਿੰਦਾ ਇੱਕ ਕਿਆਰਾ ਭਰ ਗਿਆ, ਲਾਗ ਵਾਲੇ ਛੱਡਤਾ ਮੈਂ, ਇੱਕ ਕਿਆਰਾ ਰਹਿ ਗਿਆ ਉਰਲੇ ਉਰਲੇ ਕਿੱਲਿਆਂ 'ਚ, ਜਿਹੜਾ ਆਪਣੀ ਲੰਬੀ ਪੱਟ ਹੈ, ਇੱਕ ਕਿਆਰਾ ਰਹਿ ਗਿਆ, ਉਹਨੂੰ ਚੱਲਦੀ ਆ ਮੋਟਰ।
ਹੂੰ ਹੂੰ ਹੂੰ
ਇਹ ਆ ਫਿਰ ਸੜਕ ਤੇ ਪਾੜ ਰਹਿ ਗਿਆ ਦੁਆੜ। ਹੁਣ ਮੈਂ ਨਾ ਭਰ ਕੇ ਕਿਆਰਾ ਉਹ ਆਟੋਮੈਟਿਕ ਚੱਕਿਆ ਆਉਣਾ, ਹੁਣ ਰਾਤ ਵਾਲਾ ਕੰਮ ਨਹੀਂ ਰੱਖਣਾ, ਹੁਣ ਕੱਲ੍ਹ ਨੂੰ ਦਿਨ ਮੈਂ ਹੀ ਭਰ ਦੂੰਗਾ, ਠੀਕ ਨਹੀਂ ਗੱਲ?
ਆਈ
ਕੱਲ੍ਹ ਨੂੰ ਦੁਆੜ ਪਿੱਛੇ ਰਾਤ ਨੂੰ ਘੁੰਮੀ ਜਾਣਾ ਹੁਣ ਯਾਰ, ਇੱਕ ਨੂੰ ਪੈਪ ਲਾਉਣਾ ਪੈਣਾ,
ਹੂੰ
ਪੈਪ ਲਾਉਣਾ ਪੈਣਾ ਉਹਨੂੰ।
ਰਾਤੋਂ ਰਾਤ ਭਰਦੇ, ਜੇ ਲਾਈਟ ਨਾ ਭੱਜੇ ਹੁਣੀ ਭਰਦੇ ਰਾਤ।
ਨਹੀਂ ਭਰਦਾ ਤਾਂ ਸਾਰਾ ਹੀ ਤਾਂ, ਜੇ ਕਿਤੇ ਸਵੇਰ ਦੀ ਲਾਈਟ ਟਿਕ ਜਾਂਦੀ ਫੇਰ ਵੀ। ਯਾਰ ਮੇਰੀ ਗੱਲ ਸੁਣ ਲੈ, ਜੇ ਹੁਣ ਵੀ ਲਾਈਟ ਨਾ ਭੱਜੀ ਇਹ ਇਹਨੇ ਦਸ ਗਿਆਰਾਂ ਵਜਾ ਦੇਣੇ ਮੈਨੂੰ,
ਹੂੰ ਠੰਡ ਹੁੰਦੀ ਫਿਰ।
ਠੰਡ ਹੋ ਜਾਂਦੀ ਆ, ਫਿਰ ਗੱਲ ਨਹੀਂ ਬਣਨੀ ਉਹ ਨਾ ਬੰਦਾ ਰੋਟੀ ਦੇ ਉਸ ਟਾਈਮ ਜੋਗਾ ਨਾ ਉਸ ਟਾਈਮ ਜੋਗਾ, ਫਿਰ ਤਾਂ ਰੋਟੀ ਖਾਤਰ ਰੋਟੀ ਉਹ ਖਾਣੀ ਹੈ, ਜੇ ਉਹ ਨਾ ਸਾਲੀ ਟਾਈਮ ਨਾਲ ਖਾਧੀ ਫਿਰ ਕਿਆ ਫਾਇਦਾ ਹੈ।
ਹੂੰ
ਹਾਂ ਹਾਂ ਠੀਕ ਹੈ ਗੱਲ। ਹੁਣ ਲਾਈਟ ਦਾ ਕਿਆ ਪਤਾ, ਹੁਣ ਜੇ ਉਹਨੂੰ ਛੱਡਤਾ ਮੈਂ ਨੱਠ ਗਈ ਫੇਰ ਮੈਂ ਘਰ ਨੂੰ ਆਉਂਦਾ ਫਿਰੂੰਗਾ, ਹੁਣ ਉਹੀ ਭਰ ਕੇ ਬੰਦੇ ਘਰੇ ਆਉਣੀ ਮੈਂ, ਤਸੱਲੀ ਤਾਂ ਹੋਊਗੀ, ਰਾਤ ਨੂੰ ਜਾਣੇ ਵਾਲਾ ਕੰਮ ਤਾਂ ਨਹੀਂ ਰਹੂਗਾ ਫਿਰ। ਕੱਲ੍ਹ ਨੂੰ ਦਿਨ ਮੈਂ ਛੱਡ ਦੂੰਗਾ ਸਵੇਰ ਨੂੰ ਜਾ ਕੇ ਸਾਜਰੇ, ਪੈਪ ਛਾ ਕੇ ਚੱਲ ਛੱਡ ਦੇਣਾ ਪੈਪ, ਉਧਰ ਟਾਈਮ ਨਹੀਂ ਲੱਗਣਾ ਇੰਨਾ ਖਾਸ, ਅੱਧਾ ਤਾਂ ਉਹਦਾ ਥੱਲੇ ਗਿਆ ਉਧਰ ਕੇ ਭਰ ਜਾਣਾ ਉਹਨੇ ਪਾਣੀ, ਉੱਪਰਲਾ ਭਰਨਾ ਪਹਿਲਾਂ ਫੌਜੀ ਕਿੰਨੀ ਵਾਲਾ, ਉਹਦਾ ਭਰ ਗਿਆ, ਉਹਦਾ ਨੱਕਾ ਹੇਠ ਨੂੰ ਵੜ ਦੇਣਾ ਡਰੇਨ ਕਿੰਨੀ ਨੂੰ, ਸਾਰਾ ਹੀ ਪਾਣੀ ਉੱਥੇ ਉਹਦੇ ਮੋਟਰ ਨਾਲ ਫਟਾਫਟ ਭਰ ਜਾਣਾ ਬਸ।
ਹੂੰ ਹੂੰ
ਉਹਦੇ ਬਾਅਦ ਜੇ ਪਾਣੀ ਵੱਧਾ ਹੋਇਆ ਚੱਲ ਡਰੇਨ ਨੂੰ ਨੱਕਾ ਖੋਲ ਦੇਣਾ ਪੈਪ ਰਾਂ ਦੀ, ਚੱਲ ਡਰੇਨ 'ਚ ਪਾਣੀ, ਠੀਕ ਨਹੀਂ ਕੰਮ ਨਿਬੇੜ ਕੇ ਪਾਸੇ, ਹੋਰ ਕਾ ਕਰਨਾ। ਮੰਮਾ ਵੀ ਕੱਲ੍ਹ ਦਾ ਵਿਆਹ ਖਾਦਾ ਫਿਰਦਾ, ਹੁਣ ਵਿਆਹ ਖਾਦਾ ਮੈਂ ਤਿੰਨ ਚਾਰ ਦਿਨ ਇਹਨੇ ਊਂ ਨਹੀਂ ਤਾਪ ਆਉਣਾ।
ਹੂੰ ਲੈ ਨਾ ਸ਼ੱਕ ਦੇਖਿਆ ਕਰ।
ਦੇਖ ਲੈ ਦੇਖ ਲਿਆ ਮੈਂ, ਨਾਨਕ ਸ਼ੱਕ ਲਾਉਂਦਾ ਫਿਰਦਾ ਹੈ।
ਮੈਂ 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 ਬੇਇੱਜ਼ਤੀ ਕਰਦੀ ਨਾਨਕਿਆਂ ਦੀ।
ਪੰਮੇ ਨਾਲ ਇੱਕ ਵਾਰ ਝੂਠੀ ਵੀ ਨਹੀਂ ਕਿਹਾ ਵੀ ਆ ਚੱਲੀਏ ਬਾਈ ਹੈ।
ਮੈਂ ਮੈਂ ਬਾਈ ਨਾਨਕਿਆਂ ਦੀ ਬੇਇੱਜ਼ਤੀ ਕਰਤੀ। ਮੈਂ ਕਿਹਾ ਮੈਂ ਕਿਹਾ ਘਰ ਤੇ ਤਿਆਰੀ ਕਰਾ ਕੇ ਜਾਂਦੇ ਪੂਰੀ ਤੁਸੀਂ, ਉਹ ਬੋਲੀਆਂ ਬੋਲੀਆਂ।
ਹੂੰ ਹਾਂ ਹਾਂ ਮੇਰੀ ਗੱਲ ਸੁਣ ਲੈ, ਬੇਇੱਜ਼ਤੀ ਤਾਂ ਮੈਂ ਦੇਖੀ ਵਾ ਬੋਲੀਆਂ ਮੈਂ ਦੀ ਹੁੰਦੀ, ਉਹ ਉਧਰਲੇ ਉਧਰਲੇ ਕੰਮ ਤਕੜਾ ਤਾਂ, ਇੱਧਰ ਮਾੜਾ ਤਾਂ ਕੰਮ ਹੈ ਕਿ ਨਹੀਂ?
ਮੈਂ ਕਿਹਾ ਉੱਥੇ ਤੁਹਾਨੂੰ ਗੱਲ ਨਹੀਂ ਹੋਣ ਦਿੱਤੀ। ਹੂੰ ਹੋਰ ਕਿਆ, ਦਬੱਲੇ ਦੇ ਕੰਮ ਚੱਲੇ।
ਤੇ ਦਬੱਲੇ ਤੇ ਫਿਰ ਜੇ ਸੱਠਣੀ ਚੱਲੀ ਫਿਰ ਤਾਂ ਦਬੱਲੇ ਤੇ ਹੀ ਚੱਲਣ। ਹਾਂ ਸਿੱਠਣੀਆਂ ਸਿੱਠਣੀਆਂ ਤੇ ਸਿੱਠਣੀਆਂ ਚੱਲ ਪਿਆ ਦਬੱਲੇ ਤੇ ਫਿਰ ਤਾਂ ਫਿਰ ਤਾਂ ਖਿੱਚ ਕੇ ਰੱਖੇ ਕੰਮ।
ਕਿਆ ਕਹਿੰਦੇ ਹੁੰਦੇ ਨੇ ਸੇਠਣੀਆਂ ਬਾਈ, ਉਹਨਾਂ ਨੇ ਜੀ ਚੁੱਪ ਕਰਾਤੇ ਨਾਨਕ, ਉਹਨਾਂ ਚ ਚੁੱਪ ਕਰਾਤੇ ਨਾਨਕੇ।
ਹਾਂ
ਨਾਨਕੇ ਨੂੰ ਗੱਲ ਨਹੀਂ ਹੈਗੀ। ਮੈਂ ਜਾ ਮੈਂ ਯਾਰ, ਮੈਂ ਇੱਕ ਦਿਨ ਪਹਿਲਾਂ ਕੋਈ ਵੀਡੀਓ ਵੂਡੀਓ ਦੇਖ ਕੇ ਕੋਈ ਸਿੱਠਣੀਆਂ ਯਾਦ ਕਰਕੇ ਜਾਂਦੇ ਤੁਸੀਂ, ਉਹ ਰਿਹਰਸਲ ਮਾਰਦੇ ਪਹਿਲਾਂ।
ਆਹ ਕੁਛ ਨਹੀਂ ਹੈਗਾ ਯਾਰ, ਤੁਸੀਂ ਯਾਦ ਕਰਕੇ ਜਾਂਦੇ। ਹਾਂ ਇਹ ਸਿੱਠਣੇ ਵਾਲੇ ਦੇ ਦੇ ਪੰਜ ਚਾਰ ਬੁੜੀਆਂ ਲੈ ਜਾਂਦੇ ਨਾਲ, ਹੈ ਕਿ ਨਹੀਂ? ਆ ਉਹ ਹਰਿਆਣੇ ਵਾਲੇ ਦੇ ਦੱਬ ਲਏ ਪੰਜਾਬ ਵਾਲੇ ਯਾਰ, ਦੱਬਣੀ ਦੇਣੇ ਚਾਹੀਦੇ, ਉਹ ਦੱਬ ਨਹੀਂ ਦੇਣੇ ਚਾਹੀਦੇ ਪੰਜਾਬ ਵਾਲੇ, ਇਹ ਹਰਿਆਣੇ ਵਾਲੇ ਦੱਬ ਲਏ ਸਿੱਠਣੀਆਂ ਚ, ਤਿਆਰੀ ਨਹੀਂ ਕਰੀ ਹੈਗੀ ਨਾ
ਦੱਬ ਲਏ ਬਾਈ, ਦੱਬ ਲਏ। ਉਹ ਤਿਆਰੀ ਨਹੀਂ ਕਰੀ ਪੰਮੇ ਨੇ, ਪੰਮੇ ਨੇ ਤਿਆਰੀ ਨਹੀਂ ਕਰੀ ਭਾਈ। ਸਿੱਠਣੀਆਂ ਦੱਬ ਲਏ, ਗਾਲੀਆਂ ਸਿੱਠਣੀਆਂ ਗਾਈਆਂ ਉਹਨਾਂ ਨੇ।
ਹੈ।
ਇਹ ਪੰਮੇ ਦਾ ਮੁੰਡਾ ਕਹੀ ਜਾਵੇ, ਕਹਿੰਦਾ ਬੋਲੋ ਹੁਣ ਤੁਸੀਂ, ਬੋਲੋ ਹੁਣ, ਕਿਆ ਬੋਲੋ ਹੁਣ, ਹੁਣ ਤਾਂ ਗੁੰਮ ਗਿਆ ਹੋ ਗਿਆ ਬਸ।
ਆਓਗੇ ਠੀਕ ਹੈ ਗੱਲ।
ਜਾ ਪੰਮੇ ਯਾਰ, ਤਾਂ ਬੇਇੱਜ਼ਤੀ ਕਰਦੀ ਬਾਈ ਸਾਡੇ ਪਿੰਡ ਦੀ ਵੀ।
ਬੇਇੱਜ਼ਤੀ ਕਰਾਤੀ ਵਾਲੀ ਵੀ ਗੱਲ ਤਾਂ ਹੈਗਾ।
ਆਹ ਉਹਲੇ ਨਾਲ ਅਸੀਂ ਗਾਈਆਂ ਸਿੱਠਣੀਆਂ ਨੇ।
ਹਾਂ, ਨਾਨਕੇ ਢਿੱਲੇ ਹੀ ਰਹੇ ਆ, ਚਿੱਠੀਆਂ 'ਚ ਢਿੱਲੇ ਰਹੇ ਆ, ਚਿੱਠੀਆਂ 'ਚ।
ਚਟਨੀਆਂ ਢਿੱਲੇ ਤੇ ਭਾਈ।
ਹੂੰ।
ਬਾਕੀ ਵਧੀਆ ਅੱਜ ਫਿਰ ਉਹ ਹੋਣਾ।
ਅੱਜ ਮੇਰੀ ਗੱਲ ਸੁਣ ਲੈ, ਹੁਣ ਕੱਲਾ ਜੋਗਾ ਬਾਈ ਉਹ ਬੈਠਾ ਘਰਾਂ।
ਅੱਛਾ।
ਹੁਣ ਹੁਣ ਤੇਰਾ ਬਰਾਤ ਦੇ ਬਾਅਦ ਹਨੇਰੇ ਹੋਈ ਬਰਾਤ ਤੁਰਦੀ ਆ ਬਾਈ, ਕੁਛ ਵੀ ਕਹਿ ਲੈ ਤੂੰ, ਬੇਦਾ ਹਨੇਰੇ ਹੋਏ ਹੋਏ ਹੁੰਦੀ ਜਾਨ।
ਹੈ ਵੀ ਦੂਰ ਆ, ਹੈ ਵੀ ਦੂਰ ਬਹੁਤ ਆ।
ਦੂਰ ਆਉਣਾ ਤਾਂ ਪੈਣਾ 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 ਉਹਨਾਂ ਨੂੰ।
ਹਾਂ, ਉਹਨਾਂ ਦਾ ਪੈਣਾ ਦੂਰ ਆ ਬਹੁਤ।
ਮੈਸਾਂ ਡੰਗਰ ਨਹੀਂ ਜਿਉਣੇ ਨਹੀਂ, ਦੂਏ ਦਿਨ ਲੱਤ ਬਾਲਟੀ ਮਾਰਨੀ ਮੈਸਾਂ ਨੇ ਸਵੇਰੀਓ, ਬਾਲਟੀ ਅੱਠੀ ਫਿਰਦੀ ਹੋਊਗੀ ਪਿੱਛੇ।
ਹੂੰ, ਇਹ ਤਾਂ ਹੋ ਜਾਂਦਾ। ਫਿਰ ਇੱਕ ਵਾਰ ਇੱਕ ਵਾਰ ਟਾਈਮ ਹਿੱਲ ਗਿਆ ਡੰਗਰਾਂ ਦਾ, ਫਿਰ ਔਖਾ।
ਹਾਂ, ਇਹ ਤਾਂ ਆਉਣਾ ਪੈਣਾ, ਜਿਉਣੀ ਪੈਣੀ ਹੈ, ਠੀਕ ਨਹੀਂ?
ਹੂੰ।
ਨਹੀਂ ਡੰਗਰਾਂ ਦਾ ਟਾਈਮ ਮਿਲ ਜਾਂਦਾ, ਡੰਗਰ ਵਾਲੇ ਲੰਗੇ ਟੰਗੇ ਹੋ ਜਾਂਦੇ ਫਿਰ। ਹੈ ਤਾਂ ਕੰਮ ਔਖਾ ਹੀ ਹੈ।
ਔਖਾ ਹੀ ਹੈ ਬਾਈ।
ਜਿਹਦੇ ਟੱਕੇ ਵਿੱਚ ਆ ਡੰਗਰ ਰਾਤ ਬੰਦਾ ਰਾਤ ਲਾਉਣੀ ਹੋਊਗਾ, ਡੰਗਰ ਤਾਂ ਦੇਖਣੇ ਪੈਣੇ ਉਹਨੂੰ ਆ ਕੇ।
ਹੂੰ। ਹੁਣ ਤਾਂ ਜਾਣਾ ਮੰਡਣ ਨੂੰ।
ਹੁਣ ਮੈਂ ਮੰਡ ਨੂੰ ਜਾਣਾ ਹੁਣ, ਮੈਂ ਕਿਹਾ ਦੇਖਿਆ ਮੈਂ ਇੱਕ ਵਾਰੀ, ਮੈਂ ਹੁਣ ਬੰਦ ਕਰਕੇ ਆਉਂਗਾ ਮੋਟਰ ਜੇ ਨਾ ਆਪਣਾ ਭਰ ਕੇ ਨਾ ਉਰਲਾ, ਫਿਰ ਮੈਂ ਪਾਲੇ ਪਾਸੇ ਨਹੀਂ ਪੰਗਾ ਲੈਣਾ ਹੈਗਾ।
ਅੱਛਾ।
ਜਾਂ ਫਿਰ ਜੇ ਪੰਗਾ ਲੈਣਾ ਪਰਾਂ ਫਿਰ ਉਹਦਾ ਆਟੋਮੈਟਿਕ ਚੱਕਿਆ ਆਵਾਂ ਜਾਂ ਨੱਠ ਗਈ ਬੰਦ ਹੋ ਜੂਗੀ ਪੈਪ ਵਿਛਾ ਕੇ।
ਹੂੰ। ਹੂੰ। ਆਹੋ।
ਫਿਰ ਨਹੀਂ ਫੌਜੀ ਨੂੰ ਪੁੱਛ ਕੇ ਦਸ ਵਜੇ ਇੱਕ ਗੇੜਾ ਤਾਂ ਵੱਜੂ ਸਾਲਾ।
ਬੇਟਾ ਤੂੰ ਗੱਡੀ ਰੋਟੀ ਖਾ ਕੇ ਗੱਡੀ ਲੈ ਜਾ।
ਨਾ ਗੱਡੀ ਯਾਰ ਕਿੱਥੇ ਲੈ ਜਾਊਂਗਾ,
ਗੱਡੀ 'ਚ ਪੈ ਜਾ ਆਪਣਾ ਪਾ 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 ਭਰ ਕੇ ਮੁੜਿਆ।
ਜੇ ਨਾ ਅੱਠ ਗਈ ਫੇਰ ਮੈਂ ਉਹਦੀ ਗੱਲ ਕਰਦਾ ਯਾਰ, ਫੇਰ ਮੈਨੂੰ ਗੱਡੀ ਲੈ ਕੇ ਵਾਪਸ ਆਉਣਾ ਪੈਣਾ।
ਫਿਰ ਨੱਠ ਗਈ, ਨੱਠ ਗਈ, ਨੱਠ ਗਈ ਬਸ ਫਿਰ।
ਫੇਰ ਮੈਂ ਫਿਰ ਰੋਟੀ ਖਾ ਕੇ ਨਹੀਂ ਜਾਊਂਗਾ ਮੈਂ, ਫੇਰ ਮੈਂ ਰੋਟੀ ਖਾ ਕੇ ਨਹੀਂ ਜਾਊਂ।
ਫੇਰ ਨਾ ਫੇਰ ਨਾ ਫੇਰ ਨਾ ਚਲਾਈ। ਮੈਂ ਉਹੀ ਕਹਿਣਾ ਵੀ ਹੁਣ ਛੱਡਿਆ ਕਹਿ ਨੂੰ ਰੋਟੀ ਖਾ ਕੇ ਬਾਹਰ ਮੁੜ ਜੀ।
ਹਾਂ ਹਾਂ
ਜੇ ਕਹਿ ਭਾ ਕੇ ਲੈ ਲਾਈਟ ਨਹੀਂ ਹੋਈ, ਬਾਜੀ ਉਛਲੀ ਜੇ ਨਹੀਂ ਹੋਈ, ਆਪਣਾ ਕਿ ਮੋਟਰ ਬਾਈ ਮੋਟਰ ਬੰਦ ਕਰ ਦੇ ਬਸ।
ਹਾਂ ਆਏਂ ਤਾਂ ਜੇ ਹੁਣ ਨੱਠ ਗਈ ਉੱਥੇ ਲਾਈਟ
ਹੂੰ।
ਤਾਂ ਰਾਤ ਨੂੰ ਨੌ ਵਜੇ ਲਾਈਟ ਆਉਣੀ ਆ ਉਹ, ਇਹ ਤੇ ਪਹਿਲਾਂ ਨਹੀਂ ਆਉਂਦੀ। ਫੌਜੀ ਦਾ ਫੋਨ ਆ ਗਿਆ। ਹੈਲੋ ਫੌਜੀ, ਹਾਂ ਹਾਂ ਕਿੱਧਰ ਤੇ ਗਬਲਾ ਖੱਤਾ? ਹਾਂ ਹਾਂ ਉੱਪਰ ਤੇ ਸੜਕ ਵਾਲੀ ਸਾਈਡ ਨੂੰ ਆਉਂਦਾ ਹੋਣਾ, ਪੁਲੀ ਕਿੰਨੀ ਨੂੰ ਜੋ ਭਰ ਗਿਆ ਕਹਿ ਰਿਹਾ ਵੀ ਤੋੜ ਦੇ ਤੂੰ ਨੱਕਾ ਤੋੜ ਦੇ ਸਮਾਂ ਦੇ ਉੱਧਰ ਤੇ ਸੜਕ ਕਿੰਨੀ ਤੇ ਇੱਕ ਉਹ ਕਹਿ ਰਿਹਾ ਨੱਕ ਉਹ ਕਹਿ ਰਿਹਾ ਨੱਕਾ ਤੋੜ ਦੇ, ਜਿਹੜੀ ਗੱਬੇ ਵੱਟ ਹੈ, ਨੱਕਾ ਟੁੱਟ ਗਿਆ, ਨੱਕਾ ਟੁੱਟ ਗਿਆ, ਐਂ ਦੱਸ ਤੂੰ ਮੈਨੂੰ। ਬਸ ਟੁੱਟ ਗਿਆ ਫਿਰ ਟੁੱਟ ਚੱਲਣ ਦੇ, ਗਾਂ ਟ੍ਰੇਨ ਹੈ, ਗਾਂ ਦਰਿਆ ਹੈ ਸਤਲੁਜ, ਜਾਣ ਦੇ ਕਿੱਧਰ ਜਾਂਦਾ ਹੁਣ, ਉਹਦਾ ਟ੍ਰੇਨ ਨੂੰ ਉਧਰ ਜਾਣਾ।
ਚੱਲ ਜਾ ਫਿਰ ਦੌੜ ਕੇ ਜਾ,
ਜਾਇਆ ਜਾਇਆ ਰੋਪੜ ਤੂੰ,
ਤੂੰ ਵੀ ਦੌੜ ਜਾ।
ਮੈਂ ਵੀ ਚੱਲਿਆ ਫਿਰ ਹੁਣ, ਮੈਂ ਵੀ ਆ ਗਿਆ ਤੇ ਆਉਣੇ ਨੂੰ ਤਿਆਰੇ ਬੈਠਾ ਤਾਂ ਮੈਂ। ਠੀਕ ਹੈ ਚੰਗਾ।